ਦਿਨ ਚੋਖਾ ਚੜ੍ਹ ਆਇਆ ਸੀ। ਲੋਕ ਜਾਣ ਲਈ ਉਤਾਵਲੇ ਹੋ ਰਹੇ ਸਨ। ਇਸ ਵੇਲੇ ਲੰਬੜਦਾਰ ਨੱਥਾ ਸਿੰਘ ਦਾ ਛੋਟਾ ਮੁੰਡਾ ਗੁਰਦੁਆਰੇ ਅੰਦਰ ਆ ਗਿਆ। ਉਸ ਦੇ ਮਗਰ ਇੱਕ ਬੁੱਲ੍ਹੀ ਜਾਤ ਦਾ ਕਤੂਰਾ ਵੀ ਪੂਛ ਹਿਲਾਉਂਦਾ ਹੋਇਆ ਅੰਦਰ ਆ ਗਿਆ। ਕੁੱਤੇ ਨੇ ਜਿਉਂ ਹੀ ਲੰਬੜਦਾਰ ਨੂੰ ਡਿੱਠਾ ਤਾਂ ਝੱਟ ਉਸ ਦੀ ਝੋਲੀ ਵਿੱਚ ਆ ਬੈਠਾ ਤੇ ਪੂਛ ਹਿਲਾਉਂਦਾ ਹੋਇਆ ਉਸ ਦਾ ਮੂੰਹ ਚੱਟਣ ਲਈ ਉਤਾਂਹ ਬੂਥੀ ਚੁੱਕ ਕੇ ਹੰਭਲੇ ਮਾਰਨ ਲੱਗਾ। ਸ਼ਾਇਦ ਉਸ ਨੂੰ ਕੜਾਹ ਪ੍ਰਸ਼ਾਦ ਦੀ ਵਾਸ਼ਨਾ ਆਈ ਸੀ। ਲੰਬੜਦਾਰ ਉਸ ਦੇ ਪਿੰਡੇ 'ਤੇ ਪਿਆਰ ਦਿੰਦਾ ਹੋਇਆ ਤੇ ਉਸ ਦੀ ਬੂਥੀ ਫੜ ਕੇ ਉਸ ਨੂੰ ਥੱਲੇ ਕਰਦਾ ਹੋਇਆ ਉਸ ਦੇ ਨਾਲ ਇਸ ਤਰ੍ਹਾਂ ਲਾਡ ਕਰਨ ਲੱਗਾ, ਜਿੱਕਣ ਛੋਟੇ ਬਾਲਾਂ ਨਾਲ ਕਰੀਦਾ ਏ। ਕੋਲੋਂ ਹੀ ਜਵਾਲਾ ਸਿੰਘ ਬਾਂਹ ਵਧਾ ਕੇ ਕਤੂਰੇ ਦੀ ਪਿੱਠ ਥਾਪੜਦਾ ਹੋਇਆ ਬੋਲਿਆ, "ਇਹ ਸੁਗਾਤ ਕਿੱਥੋਂ ਲਿਆਂਦੀ ਓ ਲੰਬੜਦਾਰਾ? ਕੁੱਤਾ ਤਾਂ ਬਈ ਹੱਦਾਂ ਦਾ ਜਾਪਦਾ ਏ।" ਲੰਬੜਦਾਰ, ਜਿਹੜਾ ਅੱਗੇ ਹੀ ਕੁੱਤਿਆਂ ਦੀਆਂ ਤਾਰੀਫ਼ਾਂ ਸੁਣਾਉਣ ਲਈ ਤਿਆਰ ਬੈਠਾ ਸੀ, ਬੋਲਿਆ, "ਆਹੋ ਜਵਾਲਾ ਸਿਆਂ, ਬੜੀਆਂ ਸਿਫ਼ਾਰਸ਼ਾਂ ਨਾਲ ਮੰਗਵਾਇਆ ਏ। ਤਹਿਸੀਲਦਾਰ ਟੇਕ ਚੰਦ ਨਾਲ ਸਾਡੇ ਬਾਪੂ ਹੋਰਾਂ ਦੀ ਬੜੀ ਚਿਰ ਤੋਂ ਸਾਂਝ ਚੱਲੀ ਆਉਂਦੀ ਏ। ਪਿਛਲਾ ਮਾਲ ਅਫ਼ਸਰ ਜਦੋਂ ਵਲੈਤ ਜਾਣ ਲੱਗਾ ਸੀ ਤੇ ਕੁੱਤੀ ਆਪਣੀ ਉਹਨੂੰ ਦੇ ਗਿਆ ਸੀ। ਕੁੱਤੀ ਅਜੇ ਸੂਈ ਵੀ ਨਹੀਂ ਸੀ ਜਦੋਂ ਦੀ ਬਾਪੂ ਨੇ ਸਾਈ ਲਾਈ ਹੋਈ ਸੀ। ਪੰਜ ਛੇ ਵੇਰਾਂ ਮੈਨੂੰ ਜਾਣਾ ਪਿਆ, ਫੇਰ ਵੀ ਪੰਝੀ ਰੁਪਏ ਦਿੱਤੇ। ਮਿੰਨਤਾਂ ਵੱਖ ਕੀਤੀਆਂ। ਜਵਾਲਾ ਸਿਆਂ, ਬੜੀ ਸੀਲ ਜਾਤ ਦਾ ਕੁੱਤਾ ਏ। ਬਾਪੂ ਦੱਸਦਾ ਸੀ ਅਖੇ ਇੱਕ ਵਾਰੀ ਤਹਿਸੀਲਦਾਰ ਦੀ ਮਈ ਚੋਰੀ ਹੋ ਗਈ ਸੀ ਤੇ ਇਸ ਦੀ ਮਾਂ ਨੇ ਕਿਲ੍ਹੇ ਤੋਂ ਜਾ ਕੇ ਖੁਲ੍ਹਾਈ ਸੀ।" ਕੁੱਤੇ ਦੇ ਸਿਰ ਨੂੰ ਥਪੇਕਦਾ ਹੋਇਆ ਕੋਲੋਂ ਦਿਆਲ ਸਿੰਘ ਬੋਲਿਆ, "ਕੁੱਤਾ ਜਿਉਂਦਾ ਰਹੇ, ਕਿਸੇ ਦਿਨ ਨੂੰ ਸ਼ੇਰ ਦਾ ਟਾਕਰਾ ਕਰੂ। ਤਕੜਾ ਤੇ ਵੇਖ ਕਿੱਡਾ ਏ।" ਲੰਬੜਦਾਰ ਬੋਲਿਆ, "ਅੱਧ ਸੇਰ ਪੱਕਾ ਰੋਜ਼ ਦਾ ਮਾਸ ਲਾਇਆ ਏ ਤੇ ਦੁੱਧ ਜਿੰਨਾ ਪੀ ਲਵੇ ਵੱਖਰਾ। ਉਸ ਦੇ ਮੂੰਹ ਵਿੱਚ ਚਾਰੇ ਉਂਗਲਾਂ ਪਾ ਕੇ ਵੇਖੋ ਨਾ ਏਦਾਂ ਭਾਵੇਂ ਕੁਝ ਪਏ ਕਰੋ, ਦੰਦੀ ਨਹੀਂਉ ਵੱਢਦਾ ਤੇ ਜੇ ਆ ਜਾਵੇ ਕੋਈ ਓਪਰਾ, ਫੇਰ ਤੇ ਬੱਸ ਘਰ ਨੂੰ ਸਿਰ 'ਤੇ ਚੱਕ ਲੈਂਦਾ, ਸੰਗਲ ਤੁੜਾਊ ਤੇ ਇਹੋ ਕਹੂ, ਬੱਸ ਮੈਨੂੰ ਛੱਡੋ ਤੇ ਮੈਂ ਉਹਨੂੰ ਫੜਾਂ।" ਕੜਾਹ ਪ੍ਰਸ਼ਾਦ ਦੁਬਾਰਾ ਤਿਆਰ ਹੋ ਗਿਆ ਤੇ ਵਰਤਾਉਣਾ ਸ਼ੁਰੂ ਹੋਇਆ। ਲੰਬੜਦਾਰ ਨੇ ਕੁੱਤੇ ਦੇ ਹਿੱਸੇ ਦਾ ਉਹਨੂੰ ਖੁਆ ਕੇ ਤੇ ਫਿਰ ਆਪਣੇ ਛਾਂਦੇ ਵਿੱਚੋਂ ਵੀ ਤਿੰਨ ਕੁ ਹਿੱਸੇ ਖੁਆ ਕੇ ਮਸਾਂ ਚੌਥਾ ਹਿੱਸਾ ਆਪ ਖਾਧਾ। ਪ੍ਰਸ਼ਾਦ ਵਰਤਣ ਤੋਂ ਬਾਅਦ ਰਾਗੀ ਸਿੰਘਾਂ ਲਈ ਉਗਰਾਹੀ ਦਾ ਸਵਾਲ ਛਿੜਿਆ। ਲੰਬੜਦਾਰ ਲੱਧਾ ਸਿੰਘ ਇਸ ਕੰਮ ਦਾ ਮੋਹਰੀ ਸਮਝਿਆ ਜਾਂਦਾ ਸੀ। ਇਸੇ ਕਰਕੇ ਉਸ ਨੂੰ ਅੱਗੇ ਬਿਠਾਇਆ ਜਾਂਦਾ ਸੀ। ਭਾਈ ਜੀ ਨੇ ਸਭ ਤੋਂ ਪਹਿਲਾਂ ਉੱਠ ਕੇ ਕਿਹਾ, "ਖਾਲਸਾ ਜੀ, ਰਾਗੀ ਸਿੰਘਾਂ ਨੇ ਆਣ ਕਰਕੇ ਬੜੇ ਪ੍ਰੇਮ ਨਾਲ ਵਿਖਿਆਨ ਕੀਤਾ ਹੈ। ਹੁਣ ਆਣ ਕਰਕੇ ਇਹਨਾਂ ਵਾਸਤੇ ਮਾਇਆ ਦੇ ਗੱਫੇ ਦੇ ਕੇ ਜਨਮ ਸਫਲ ਕਰੋ।" ਸਾਰਿਆਂ ਦੀ ਨਜ਼ਰ ਲੱਧਾ ਸਿੰਘ ਉੱਤੇ ਟਿਕੀ ਸੀ ਤੇ ਸਾਰੇ ਹੀ ਇੱਕ ਦੂਜੇ ਦੇ ਮੂੰਹ ਵੱਲ ਇਸ ਭਾਵ ਨਾਲ ਤੱਕ ਰਹੇ ਸਨ ਜੋ ਵੇਖੀਏ ਕਿ ਕੀ ਦਿੰਦਾ ਏ। ਕਿੰਨਾ ਚਿਰ ਪਹਿਲਾਂ ਤੂੰ ਪਹਿਲਾਂ ਤੂੰ ਹੁੰਦੀ ਰਹੀ। ਅਖੀਰ ਲੱਧਾ ਸਿੰਘ ਨੇ ਪਗੜੀ ਦੇ ਲੜੋਂ ਅਠਿਆਨੀ ਖੋਲ੍ਹ ਕੇ ਦਿੱਤੀ। ਰਾਗੀ ਸਿੰਘਾਂ ਦੇ ਦਿਲ 'ਤੇ ਤਾਂ ਇਹ ਵੇਖ ਕੇ ਸਲਾਬਾ ਹੀ ਛਾ ਗਿਆ। ਇੰਨੇ ਨੂੰ ਦੇਵਾ ਸਿੰਘ ਤਰਖਾਣ, ਜੋ ਪਿੱਛੇ ਹਟਵਾਂ ਬੈਠਾ ਸੀ, ਉੱਠਿਆ ਤੇ ਇੱਕ ਰੁਪਈਆ ਦੇ ਕੇ ਬੈਠ ਗਿਆ। ਇਹ ਵੇਖ ਕੇ ਲੰਬੜਦਾਰ ਲੱਧਾ ਸਿੰਘ 'ਤੇ ਸੱਤੀ ਕੱਪੜੀ ਅੱਗ ਲੱਗ ਉੱਠੀ ਜੋ ਸਾਡੇ ਪਿੰਡ ਦਾ ਕੰਮੀ ਹੋ ਕੇ ਫੇਰ ਸਾਡੇ ਉੱਤੋਂ ਦੀ ਹੋਵੇ। ਉਹਦਾ ਦਿਲ ਕੀਤਾ ਜੋ ਉੱਠ ਕੇ ਹੁਣੇ ਉਸ ਦੀ ਗੱਤ ਬਣਾਵੇ, ਪਰ ਕੁਝ ਸੋਚ ਕੇ ਉਹਨੇ ਇਸ ਕੰਮ ਨੂੰ ਕਿਸੇ ਹੋਰ ਵੇਲੇ ਲਈ ਛੱਡ ਦਿੱਤਾ। ਬਾਬੂ ਕਰਮ ਸਿੰਘ ਬੜਾ ਸੱਚਾ ਤੇ ਖਰਾ ਬੰਦਾ ਸੀ। ਉਹ ਸੱਚੀ ਗੱਲ ਤੜੱਕ ਮੂੰਹ 'ਤੇ ਕਹਿ ਦਿੰਦਾ ਸੀ ਤੇ ਝੱਟ ਬੋਲ ਉੱਠਿਆ, "ਬਈ ਲੰਬੜਦਾਰਾ, ਤੂੰ ਤੇ ਖੇਤਾ ਹੀ ਖੂਹ 'ਚ ਪਾ ਦਿੱਤਾ। ਦੇਣ ਲੱਗਾ ਸਾਂ ਤਾਂ ਕੁਝ ਤਾਂ ਦੇ ਦਿੰਦਾ। ਨਿਕਾਰੋਂ ਇੱਕੋ ਅਠਿਆਨੀ, ਨਾ ਦੋ ਨਾ ਚਾਰ। ਉਹ ਵੇਖ ਖਾਂ, ਦੇਵਾ ਸਿਉਂ ਨੇ ਚਿੜੀ ਜਿੱਡਾ ਰੁਪਈਆ ਠੈਂ ਕਰਕੇ ਸੁੱਟ ਦਿੱਤਾ ਏ।"
ਪਹਿਲੀ ਚੋਟ ਨੂੰ ਤਾਂ ਲੰਬੜਦਾਰ ਔਖਾ ਸੁਖਾਲਾ ਜਿਹਾ ਹੋ ਗਿਆ ਤੇ ਉੱਤੋਂ ਇੱਕ ਹੋਰ ਪੈ ਗਈ। ਸਬਰ ਦੀ ਕੋਈ ਹੱਦ ਹੁੰਦੀ ਏ। ਉਹ ਕੱਪੜਿਆਂ ਤੋਂ ਬਾਹਰ ਹੋ ਕੇ ਬੋਲਿਆ, "ਬਾਬਾ ਕਰਮਿਆ, ਤੈਨੂੰ ਅੱਗੇ ਵੀ ਕਈ ਵੇਰਾਂ ਸਮਝਾਇਆ ਏ ਪਈ ਗੱਲ ਕਰਨ ਲੱਗਾ ਜ਼ਰਾ ਹੋਸ਼ ਨਾਲ ਕਰਿਆ ਕਰ। ਆਪ ਨੂੰ ਅਕਲ ਨਾ ਹੋਵੇ ਤਾਂ ਕਿਸੇ ਹੋਰ ਦੀ ਮੱਤ ਲੈ ਲਵੇ ਬੰਦਾ। ਤੂੰ ਵੀ ਵੇਖਿਆ ਹੋਇਆ ਜਿਹੜਾ ਵੱਡਾ ਲਾਟੀਕੀਨ ਹੈਗਾ ਏਂ। ਭੁੱਲ ਗਿਆ ਹੋਣਾ ਚੇਤਾ ਜਦੋਂ ਦਿਆਲਾ ਬਾਣੀਆ ਲੱਗਾ ਸੀ ਡੰਗਰ ਵੱਛਾ ਕੁਰਕ ਕਰਾਉਣ ਤੇ ਬਾਪੂ ਮੇਰੇ ਦੇ ਪੈਰੀਂ ਪੱਗ ਰੱਖ ਕੇ ਰੋਂਦਾ ਸੈਂ, ਤੇ ਉਦੋਂ ਬਾਪੂ ਵਿੱਚ ਨਾ ਪੈਂਦਾ ਤੇ ਅੱਜ ਨੂੰ ਤੂੰ ਟਕੇ ਦੇ ਤਿੰਨ ਤਿੰਨ ਵਿਕ ਜਾਣਾ ਸੀ।" ਬਾਪੂ ਕਰਮ ਸਿੰਘ ਦੇ ਦੋਵੇਂ ਪੁੱਤਰ ਬੈਠੇ ਸਨ। ਪਿਓ ਦੀ ਪੱਗ ਲਹਿੰਦੀ ਵੇਖ ਕੇ ਬੇਲਾ ਸਿੰਘ ਬੋਲਿਆ, "ਸੁਣ ਓਏ ਲੰਬੜਦਾਰਾ, ਮੂੰਹ ਰਤਾ ਸੰਭਾਲ ਕੇ, ਇਹ ਵੀ ਫੱਜੂ ਘੁਮਿਆਰ ਨਾ ਸਮਝ ਛੱਡੀਂ ਜੋ ਰੁਪਇਆ ਖੋਹ ਕੇ ਉਲਟਾ ਵਾਲਟੇ ਦਵਾਇਆ ਸਾਈ। ਹੁਣ ਕਹਿ ਲਿਆ ਏ ਜੇ, ਮੁੜ ਕੇ ਬਾਪੂ ਸਾਡੇ ਦਾ ਨਾਂ ਨਾ ਲਈਂ। ਮੁੜ ਕੇ ਬਾਪੂ ਸਾਡੇ ਦਾ ਨਾਂ ਲਿਆ ਤਾਂ ਸਾਡੇ ਵਰਗਾ ਬੁਰਾ ਕੋਈ ਨਹੀਂ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਜੋ।" ਲੰਬੜਦਾਰ ਬੋਲਣ ਹੀ ਲੱਗਾ ਸੀ ਜੋ ਕੋਲੇ ਉਸਦਾ ਭਤੀਜਾ ਫੌਜਾ ਸਿੰਘ ਬੋਲਿਆ, "ਬੱਸ ਓਏ ਬੱਸ, ਟੁੱਟੇ ਛਿੱਤਰ ਵਾਂਗ ਵਧਦਾ ਨਾ ਜਾ ਬਹੁਤਾ। ਜਾਤ ਦੀ ਕੋਹੜ ਕਰ ਲਈ ਤੇ ਸ਼ਤੀਰਾਂ ਨੂੰ ਜੱਫੇ। ਜਾ ਲਾ ਲਾ ਜ਼ੋਰ ਜਿਹੜਾ ਲੱਗਦਾ ਏ। ਕਿਹਾ ਈ ਤੂੰ ਸੌ ਵਾਰੀ ਕਹਾਂਗੇ, ਕਿਸੇ ਭੜੂਏ ਦਾ ਦਿੱਤਾ ਨਹੀਂ ਖਾਂਦੇ।" ਕਰਮ ਸਿੰਘ ਦਾ ਛੋਟਾ ਮੁੰਡਾ ਖੀਵਾ ਸਿੰਘ ਬੋਲਿਆ, "ਆਹੋ ਜੀ, ਤੈਨੂੰ ਟਕੇ ਟਕੇ ਦੀਆਂ ਗੱਲਾਂ ਕਿਉਂ ਨਾ ਆਉਣ? ਬਾਬਾ ਟੁੱਕ ਨੂੰ ਸਹਿਕਦਾ ਰੁਲ ਕੇ ਮਰ ਗਿਆ ਤੇ ਤੇ ਪੋਤੇ ਦੀ ਮਜਾਜ ਈ ਨਹੀਂ ਮਿਆਉਂਦੀ ਕਿਤੇ।" ਲੰਬੜਦਾਰ ਬੋਲਿਆ, "ਤੇ ਮਜਾਜ ਕੋਈ ਤੇਰੇ ਗੋਚਰੀ ਐ ਓਏ ਸਾਡੀ?" ਕਰਮ ਸਿੰਘ ਦਾ ਇੱਕ ਹੋਰ ਪੱਖੀ ਬੋਲ ਉੱਠਿਆ, "ਆਹੋ ਜੀ, ਮਜਾਜ ਤੇਰੀ ਕਿਉਂ ਨਾ ਹੋਵੇ? ਕੁਝ ਨਾਨਕਿਆਂ ਉੱਤਰਾਂ ਨਖੱਤਰਾਂ ਦੀ ਖੱਟੀ ਖਟਾਈ ਲੱਭ ਪਈ ਤੇ ਰਹਿੰਦੀ ਖੂੰਹਦੀ ਧੀਆਂ ਵੇਚ ਕੇ ਅੰਦਰ ਪਾ ਲਈ। ਫਿਰ ਮਜਾਜ ਕਿਉਂ ਨਾ ਹੋਵੇ? ਓਏ ਦਿਨ ਭੁੱਲ ਗਿਆ ਹੋਣਾ ਜਦੋਂ ਤਿੰਨੇ ਭਰਾ ਡਾਕੇ ਵਿੱਚ ਵਲੇ ਗਏ ਸੀ ਤੇ ਪਿਓ ਬੂਹੇ-ਬੂਹੇ ਭੁੱਬਾਂ ਮਾਰਦਾ ਫਿਰਦਾ ਸੀ। ਜੇ ਅਸੀਂ ਨਾ ਬੋੜਦੇ ਤਾਂ ਬੇਗਾਨਿਆਂ ਪੁੱਤਰਾਂ ਨੇ ਤਾਂ ਤੁਹਾਡੀਆਂ ਬੁੱਢੀਆਂ ਦੇ ਘੱਗਰੇ ਵੀ ਲੀਲਾਮ ਕਰ ਛੱਡਣੇ ਸੀ। ਬੱਸ ਓਏ ਕੁੱਤਿਆ, ਚੁੱਪ ਓਏ ਕਿਸੇ ਛੋਹਦੇ ਦੀਆਂ ਔਲਾਦੇ। ਫੜ ਓਏ ਇਹਨੂੰ, ਜਾਂਦਾ ਕਿੱਥੇ ਐ? ਕੌਣ ਜੰਮਿਆ ਮੈਨੂੰ ਹੱਥ ਲਾਉਣ ਵਾਲਾ? ਹਲਾ ਆਹੋ ਲੈ ਫਿਰ, ਆ ਫਿਰ।" ਬੱਸ ਫਿਰ ਕਾਹਦੀ ਦੇਰ ਸੀ, ਦੁਪਾਸੀ ਮਹਾਂਭਾਰਤ ਸ਼ੁਰੂ ਹੋ ਗਿਆ। ਪਲ ਦੀ ਪਲ ਘਮਾਸਾਨ ਚੌਧੇ ਮੱਚ ਗਈ। ਸੁੱਖ ਇਹੋ ਹੋਈ ਜੋ ਹੈ ਸੀ ਗੁਰਦੁਆਰਾ, ਜਿਸ ਕਰਕੇ ਡਾਂਗ ਛਵੀ ਕਿਸੇ ਪਾਸ ਨਹੀਂ ਸੀ, ਨਹੀਂ ਤਾਂ ਪਤਾ ਨਹੀਂ ਅੱਜ ਕਿੰਨੇ ਖੂਨ ਹੋ ਜਾਂਦੇ। ਭਾਵੇਂ ਰਾਗੀ ਸਿੰਘ ਦੇ ਵਾਜਿਆਂ ਜੋੜੀਆਂ ਨੇ ਕਿਸੇ ਹੱਦ ਤੱਕ ਹਥਿਆਰਾਂ ਦਾ ਕੰਮ ਕੀਤਾ, ਪਰ ਉਹ ਵੀ ਬਹੁਤਾ ਚਿਰ ਠਹਿਰ ਨਾ ਸਕੇ। ਜਿਸ ਜਿਸ ਦੇ ਸਿਰ ਵੱਜੇ, ਸਿਰ ਪਿੱਛੋਂ ਪਾਟੇ ਤੇ ਸਾਜ਼ਾਂ ਦੇ ਬਖੀਏ ਪਹਿਲਾਂ ਉੱਧੜ ਗਏ। ਭਾਈ ਸਾਹਿਬ ਦਾ ਭਾਈ ਸਾਹਿਬ ਤਾਂ ਦੁਬਕ ਕੇ ਤਖ਼ਤਪੋਸ਼ ਹੇਠਾਂ ਜਾ ਵੜੇ ਤੇ ਰਾਗੀ ਸਿੰਘ ਜਾਨੋਂ ਬਚੀ ਲਾਖੋਂ ਪਾਏ ਵਾਲੀ ਭੇਟ ਲੈ ਕੇ ਜਿਉਂ ਨੰਗੇ ਪੈਰੀਂ ਨੱਸੇ ਕਿ ਸਟੇਸ਼ਨ 'ਤੇ ਜਾ ਕੇ ਹੀ ਸਾਹ ਲਿਆ। ਸੰਧਿਆ ਪੈਂਦਿਆਂ ਥਾਣਾ ਵੀ ਆ ਗਿਆ ਤੇ ਸਭ ਨਿੱਕਿਆਂ ਵੱਡਿਆਂ ਨੂੰ ਅੱਗੇ ਲਾ ਕੇ ਲੈ ਗਏ। ਅਖੀਰ ਸਿੱਟਾ ਕੀ ਹੋਇਆ? ਉਹੀ ਜੋ ਹੋਇਆ ਕਰਦਾ ਏ। ਦਿਨਾਂ ਵਿੱਚ ਹੀ ਪਿੰਡ ਦੀ ਲੱਛਮੀ ਕੁਝ ਵਕੀਲਾਂ ਦੇ ਬੋਝਿਆਂ ਵਿੱਚ, ਕੁਝ ਕਚਹਿਰੀਆਂ ਦੇ ਦਫ਼ਤਰਾਂ ਵਿੱਚ ਤੇ ਰਹਿੰਦੀ ਖੂੰਹਦੀ ਪੁਲਿਸ ਦੇ ਜਬਾੜਿਆਂ ਹੇਠ ਜਾ ਵੜੀ। ਬਚਨ ਸਿੰਘ ਨੇ ਸੁੰਦਰੀ ਨੂੰ ਲੈ ਤਾਂ ਆਂਦਾ, ਪਰ ਇਹ ਕੰਮ ਉਸ ਲਈ ਸੇਲੀ ਦਾ ਸੱਪ ਬਣ ਗਿਆ। ਸਭ ਤੋਂ ਪਹਿਲਾਂ ਤਾਂ ਉਸ ਦੀ ਮਾਂ ਨੇ ਜਦ ਇਹ ਤਮਾਸ਼ਾ ਡਿੱਠਾ ਤਾਂ ਉਹ ਜਿਹੜੀ ਅੱਗੇ ਹੀ ਸੁੰਦਰੀ ਤੋਂ ਪੋਟਾ-ਪੋਟਾ ਦੁਖੀ ਸੀ, ਉਸ ਨੂੰ ਘਰ ਆਈ ਵੇਖ ਕੇ ਇੰਨੀ ਘਾਬਰੀ ਕਿ ਉਹਦੀਆਂ ਸੱਤੇ ਸੁਧਾਂ ਭੁੱਲ ਗਈਆਂ। ਉਸ ਲਈ ਇਹ ਬੜੀ ਔਕੜ ਦਾ ਸਮਾਂ ਸੀ। ਨਾ ਤਾਂ ਉਹ ਬਚਨ ਸਿੰਘ ਨੂੰ ਇਸ ਬਾਰੇ ਕਹਿਣ ਦਾ ਹੀਆ ਕਰ ਸਕਦੀ ਸੀ ਤੇ ਨਾ ਹੀ ਅੱਖਾਂ ਸਾਹਮਣੇ ਇਹ ਉਪਦਰਵ ਹੁੰਦਾ ਵੇਖ ਸਕਦੀ ਸੀ ਕਿ ਇਹ ਕਲੰਦਰਾਂ ਦੀ ਕੁੜੀ, ਜਿਸ ਤੋਂ ਬਚਨ ਸਿੰਘ ਦਾ ਗਲਾ ਛੁਡਾਉਣ ਲਈ ਉਹ ਅੱਗੇ ਹੀ ਤਰ੍ਹਾਂ-ਤਰ੍ਹਾਂ ਦੇ ਉਪਾਊ ਸੋਚ ਰਹੀ ਸੀ, ਉਸ ਦੇ ਘਰ ਵਿੱਚ ਹੀ ਆ ਵੜੇ।
ਇਸ ਤੋਂ ਛੁੱਟ ਬਚਨ ਸਿੰਘ ਦੇ ਇਸ ਕਾਰੇ ਦਾ ਪਿੰਡ ਵਿੱਚ ਘਰ-ਘਰ ਚਰਚਾ ਛਿੜ ਪਿਆ ਤੇ ਇਹ ਨਤੀਜਾ ਹੋਇਆ ਕਿ ਲੋਕਾਂ ਨੇ ਉਹਨਾਂ ਮਾਂ-ਪੁੱਤਰਾਂ ਨਾਲ ਬੋਲਣਾ ਵਰਤਣਾ ਲਗਭਗ ਬੰਦ ਕਰ ਦਿੱਤਾ। ਬਚਨ ਸਿੰਘ ਇਸ ਪਾਸਿਓਂ ਬੇਖ਼ਬਰ ਨਹੀਂ ਸੀ। ਉਹ ਮਾਂ ਦਾ ਦੁੱਖ ਵੀ ਸਮਝਦਾ ਸੀ ਤੇ ਇਸ ਦੇ ਨਾਲ ਹੀ ਇਹ ਵੀ ਅਨੁਭਵ ਕਰ ਰਿਹਾ ਸੀ ਕਿ ਪਿੰਡ ਵਾਲੇ ਹੁਣ ਕਿੱਥੋਂ ਤੱਕ ਪਹੁੰਚਣਗੇ। ਪਰ ਉਹ ਸਭ ਕੁਝ ਜਾਣਦਾ ਹੋਇਆ ਵੀ ਸੁੰਦਰੀ ਨੂੰ ਘਰ ਹੀ ਲੈ ਆਇਆ ਤੇ ਆਉਂਦਿਆਂ ਹੀ ਇੱਕ ਨਾਈ ਨੂੰ ਸੱਦ ਕੇ ਉਸ ਦੀ ਮੱਲ੍ਹਮ ਪੱਟੀ ਸ਼ੁਰੂ ਕਰ ਦਿੱਤੀ। ਉਸ ਨੇ ਬਾਬੇ ਰੋਡੂ ਨੂੰ ਵੀ ਸਾਰੀ ਗੱਲ ਜਾ ਦੱਸੀ ਤੇ ਉਸ ਨੂੰ ਨਾਲ ਲੈ ਆਂਦਾ। ਰੋਡੂ ਨੇ ਜਦ ਆ ਕੇ ਸੁੰਦਰੀ ਦੀ ਹਾਲਤ ਵੇਖੀ ਤਾਂ ਉਸ ਨੂੰ ਗਸ਼ ਜਿਹੀ ਆ ਗਈ। ਫਿਰ ਉਸ ਨੂੰ ਇਹ ਖਿਆਲ ਆਇਆ ਕਿ ਬਚਨ ਸਿੰਘ ਅੱਗੇ ਹੀ ਸਾਡੇ ਲਈ ਸਾਰੇ ਜਹਾਨ ਦੀਆਂ ਤਹਿਮਤਾਂ ਦੀ ਪੰਡ ਸਿਰ ਤੇ ਚੁੱਕੀ ਫਿਰਦਾ ਹੈ, ਹੁਣ ਤਾਂ ਪਤਾ ਨਹੀਂ ਇਸ ਜੁਰਮ ਦਾ ਇਸ ਨੂੰ ਬਰਾਦਰੀ ਵੱਲੋਂ ਕੀ ਡੰਨ ਭੋਗਣਾ ਪਵੇਗਾ। ਉਹ ਬਚਨ ਸਿੰਘ ਦੇ ਪੈਰਾਂ ਤੇ ਡਿੱਗ ਪਿਆ ਤੇ ਵਾਲ-ਵਾਲ ਦੁਬਾਰਾ ਉਸ ਦਾ ਧੰਨਵਾਦ ਕਰਦਾ ਹੋਇਆ ਸੁੰਦਰੀ ਨੂੰ ਇਸ ਬੇਹੋਸ਼ੀ ਦੀ ਹਾਲਤ ਵਿੱਚ ਘਰ ਲੈ ਜਾਣ ਦੀ ਆਗਿਆ ਮੰਗਣ ਲੱਗਾ। ਭਾਵੇਂ ਉਹ ਇਸ ਹਾਲਤ ਵਿੱਚ ਸੁੰਦਰੀ ਨੂੰ ਲੈ ਜਾਣਾ ਦਿਲੋਂ ਚਾਹੁੰਦਾ ਨਹੀਂ ਸੀ, ਕਿਉਂਕਿ ਉਹ ਜਾਣਦਾ ਸੀ ਕਿ ਜਿਸ ਤਰ੍ਹਾਂ ਦਾ ਇਲਾਜ ਮਾਜਰਾ ਉਸ ਦਾ ਇੱਥੇ ਹੋ ਰਿਹਾ ਹੈ, ਉਹੋ ਜਿਹਾ ਤਾਂ ਝੌਂਪੜੀ ਵਿੱਚ ਜਾ ਕੇ ਕੀ ਹੋਣਾ ਹੈ, ਸਗੋਂ ਉੱਥੇ ਤਾਂ ਸਧਾਰਨ ਦਵਾ-ਦਾਰੂ ਦੀ ਵੀ ਆਸ ਨਹੀਂ ਸੀ। ਪਰ ਫੇਰ ਵੀ ਉਸ ਨੇ ਬਚਨ ਸਿੰਘ ਦੀ ਇੱਜ਼ਤ ਖ਼ਤਰੇ ਵਿੱਚ ਪਾਉਣ ਨਾਲੋਂ ਸੁੰਦਰੀ ਦੀ ਜਾਨ ਖ਼ਤਰੇ ਵਿੱਚ ਪਾਉਣ ਨੂੰ ਹੀ ਤਰਜੀਹ ਦਿੱਤੀ। ਪਰ ਉਸ ਦੇ ਹਜ਼ਾਰ ਯਤਨ ਕਰਨ ਤੇ ਵੀ ਬਚਨ ਸਿੰਘ ਰਜ਼ਾਮੰਦ ਨਾ ਹੋਇਆ। ਇਹ ਤਾਂ ਫੈਸਲਾ ਹੋ ਗਿਆ ਕਿ ਸੁੰਦਰੀ ਜਦ ਤੱਕ ਤੰਦਰੁਸਤ ਨਾ ਹੋ ਜਾਵੇ, ਬਚਨ ਸਿੰਘ ਦੇ ਘਰ ਵਿੱਚ ਹੀ ਰਹੇਗੀ। ਪਰ ਰੋਡੂ ਨੂੰ ਇੱਕ ਹੋਰ ਔਕੜ ਸਾਹਮਣੇ ਦਿਸ ਰਹੀ ਸੀ, ਅਰਥਾਤ ਉਹ ਸੁੰਦਰੀ ਤੋਂ ਜੁਦਾ ਨਹੀਂ ਸੀ ਰਹਿ ਸਕਦਾ। ਭਾਵੇਂ ਉਸ ਨੂੰ ਇਸ ਦਾ ਪੂਰਾ ਭਰੋਸਾ ਸੀ ਕਿ ਇੱਥੇ ਰਹਿ ਕੇ ਸੁੰਦਰੀ ਨੂੰ ਉਸ ਦੀ ਟਹਿਲ ਸੇਵਾ ਦਾ ਕੋਈ ਵਿਗੋਚਾ ਨਹੀਂ, ਪਰ ਮੋਹ ਦਾ ਬੰਧਨ ਉਸ ਦੀ ਪੇਸ਼ ਨਹੀਂ ਸੀ ਜਾਣ ਦਿੰਦਾ। ਛੇਕੜ ਛਾਤੀ ਤੇ ਪੱਥਰ ਰੱਖ ਕੇ ਉਸ ਨੇ ਸੁੰਦਰੀ ਦਾ ਕੁਝ ਦਿਨਾਂ ਦਾ ਵਿਛੋੜਾ ਜਰਨ ਲਈ ਆਪਣੇ ਆਪ ਨੂੰ ਤਿਆਰ ਕਰ ਲਿਆ। ਇਸ ਤੋਂ ਬਾਅਦ ਉਹ ਦੋ ਤਿੰਨ ਦਿਨ ਸੁੰਦਰੀ ਨੂੰ ਵੇਖਣ ਜਾਂਦਾ ਰਿਹਾ, ਪਰ ਇਹ ਸੌਦਾ ਉਸ ਨੂੰ ਇੰਨਾ ਮਹਿੰਗਾ ਪੈਂਦਾ ਸੀ ਕਿ ਇੱਕ ਦੋ ਦਿਨ ਜਾ ਕੇ ਹੀ ਉਹ ਜਾਣੋਂ ਹਟ ਗਿਆ। ਜਦ ਉਹ ਗਲੀਆਂ ਵਿੱਚੋਂ ਲੰਘਦਾ ਤਾਂ ਲੋਕਾਂ ਦੀ ਛੇੜਛਾੜ ਤੇ ਬੋਲੀਆਂ ਕਬੋਲੀਆਂ ਉਸ ਦਾ ਨੱਕ ਵਿੱਚ ਦਮ ਲਿਆ ਛੱਡਦੀਆਂ ਸਨ। ਇੱਧਰ ਬਚਨ ਸਿੰਘ ਦਾ ਵੀ ਇਹੋ ਹਾਲ ਸੀ, ਪਰ ਉਸ ਦੀ ਦ੍ਰਿੜਤਾ ਨੇ ਉਸ ਨੂੰ ਆਪਣੇ ਨਿਸ਼ਾਨੇ ਤੋਂ ਡਿੱਗਣ ਨਾ ਦਿੱਤਾ। ਕਦਮ-ਕਦਮ ਉੱਤੇ ਲੋਕਾਂ ਦੀਆਂ ਟਿਚਕਰਾਂ ਤੇ ਟੋਕ-ਟਕਾਈ ਹੋਣ ਤੇ ਵੀ ਉਸ ਦੀ ਸਾਬਤ ਕਦਮੀ ਵਿੱਚ ਫ਼ਰਕ ਨਾ ਪਿਆ। ਉਹ ਸਰਗਰਮੀ ਨਾਲ ਸੁੰਦਰੀ ਦਾ ਇਲਾਜ ਕਰਦਾ ਰਿਹਾ। ਲਗਾਤਾਰ ਦੋ ਦਿਨ ਸੁੰਦਰੀ ਬੇਹੋਸ਼ ਰਹੀ। ਵਿੱਚ-ਵਿੱਚ ਕਿਸੇ ਵੇਲੇ ਉਹ ਰਤਾ ਅੱਖਾਂ ਖੋਲ੍ਹਦੀ ਸੀ, ਪਰ ਫੇਰ ਮੀਟ ਲੈਂਦੀ। ਤੀਜੀ ਰਾਤ ਦੇ ਕੋਈ ਨੌਂ ਕੁ ਵਜੇ ਜਦ ਬਾਬਾ ਰੋਡੂ ਵੀ ਲੋਕਾਂ ਦੀਆਂ ਨਜ਼ਰਾਂ ਤੋਂ ਆਪਣੇ ਆਪ ਨੂੰ ਲੁਕਾਉਂਦਾ ਹੋਇਆ ਆ ਕੇ ਸੁੰਦਰੀ ਦੀ ਸਿਰਹਾਣੀ ਬੈਠਾ ਸੀ, ਸੁੰਦਰੀ ਨੇ ਪਾਸਾ ਪਰਤਿਆ। ਅੱਜ ਦਿਹਾੜੀ ਵੀ ਉਹ ਤਿੰਨ ਚਾਰ ਵੇਰਾਂ ਇਸੇ ਤਰ੍ਹਾਂ ਹਿੱਲੀ-ਜੁੱਲੀ ਸੀ ਤੇ ਕੁਝ ਬੁੜਬੁੜਾਉਂਦੀ ਰਹੀ ਸੀ। ਹੌਲੀ-ਹੌਲੀ ਸੁੰਦਰੀ ਦੀਆਂ ਅੱਖਾਂ ਦੇ ਛੱਪਰ ਉਤਾਂਹ ਉੱਠੇ ਤੇ ਆਪਣੇ ਆਸ-ਪਾਸ ਦੀਆਂ ਚੀਜ਼ਾਂ ਨੂੰ ਧਿਆਨ ਨਾਲ ਵੇਖਣ ਲੱਗ ਪਈ। ਰੋਡੂ ਦੀ ਜਾਨ ਵਿੱਚ ਜਾਨ ਆਈ ਤੇ ਉਹ ਸੁੰਦਰੀ ਦੇ ਮੱਥੇ ਤੇ ਹੱਥ ਫੇਰਦਾ ਹੋਇਆ ਭਰੇ ਗਲੇ ਵਿੱਚੋਂ ਬੋਲਿਆ, "ਸੁੰਦਰੋ।" ਸੁੰਦਰੀ ਨੀਵੀਂ ਜਿਹੀ ਆਵਾਜ਼ ਵਿੱਚ ਬੋਲੀ, "ਹਾਂ ਬਾਬਾ।" "ਪੁੱਤ, ਮੇਰੇ ਵੱਲ ਤੱਕ ਖਾਂ।" ਸੁੰਦਰੀ ਨੇ ਪਾਸਾ ਪਰਤਿਆ ਤੇ ਉਸ ਨੇ ਆਪਣੇ ਸਰ੍ਹਾਂਦੀ ਵੱਲ ਆਪਣੇ ਪਾਲਕ ਪਿਤਾ ਨੂੰ ਵੇਖਿਆ। ਸੁੰਦਰੀ ਨੇ ਉਸ ਵੱਲ ਦੋਵੇਂ ਬਾਹਾਂ ਪਸਾਰੀਆਂ ਤੇ ਰੋਡੂ ਨੇ ਆਪਣਾ ਸਿਰ ਅਗਾਂਹ ਕੀਤਾ। ਗਲਵੱਕੜੀ ਪਾ ਕੇ ਸੁੰਦਰੀ ਫਿਰ ਹੌਲੇ ਜਿਹੇ ਬੋਲੀ, "ਬਾਬਾ, ਮੈਂ ਕਿੱਥੇ ਆਂ?"
"ਪੁੱਤ, ਤੂੰ ਆਪਣੇ ਘਰ ਵਿੱਚ?" "ਨਹੀਂ ਬਾਬਾ, ਇਹ ਤੇ ਸਾਡਾ ਘਰ ਨਹੀਂ। ਸਾਡੇ ਘਰ ਤੇ ਮੰਜਾ ਕੋਈ ਨਹੀਂ ਸੀ।" ਤੇ ਉਹ ਫੇਰ ਘਰ ਦੀ ਹਰ ਇੱਕ ਚੀਜ਼ ਵੱਲ ਅਚਰਜ ਭਰੀ ਨਜ਼ਰ ਨਾਲ ਤੱਕਣ ਲੱਗ ਪਈ। ਫਿਰ ਉਸਨੂੰ ਮਾਲੂਮ ਹੋਇਆ ਕਿ ਉਸ ਦੇ ਸਿਰ, ਮੱਥੇ ਅਤੇ ਠੋਡੀ 'ਤੇ ਪੱਟੀਆਂ ਬੰਨ੍ਹੀਆਂ ਹੋਈਆਂ ਸਨ। ਉਹ ਫੇਰ ਹੱਥ ਨਾਲ ਰੋਡੂ ਦਾ ਸਿਰ ਟਟੋਲਦੀ ਹੋਈ ਬੋਲੀ, "ਬਾਬਾ, ਮੈਨੂੰ ਇੱਥੇ ਕੌਣ?" ਤੇ ਉਹ ਚੁੱਪ ਹੋ ਗਈ। ਉਸਨੂੰ ਆਪਣੇ ਆਪ ਹੀ ਸਾਰੇ ਪ੍ਰਸ਼ਨਾਂ ਦਾ ਉੱਤਰ ਮਿਲ ਗਿਆ। ਉਸ ਦਿਨ ਦੀ ਸਾਰੀ ਬੀਤੀ ਉਸਨੂੰ ਚੇਤੇ ਆ ਗਈ ਤੇ ਉਹ ਫਿਰ ਬੋਲੀ, "ਬਾਬਾ, ਮੈਂ ਬੇਹੋਸ਼ ਹੋ ਗਈ ਸਾਂ?" "ਆਹੋ ਪੁੱਤ, ਤੇ ਚੱਲ ਨਾ ਬਾਬਾ, ਹੁਣ ਘਰ ਚੱਲੀਏ।" "ਚੱਲਾਂਗੇ ਪੁੱਤ, ਜ਼ਰਾ ਹੋਰ ਤਕੜੀ ਹੋ ਲੈ।" "ਨਹੀਂ, ਮੈਂ ਤੇ ਬਾਬਾ ਚੰਗੀ ਭਲੀ ਆਂ।" ਉਹ ਹੌਲੇ ਜਿਹੇ ਉੱਠ ਕੇ ਮੰਜੇ 'ਤੇ ਬੈਠਣ ਲੱਗੀ। ਇਸੇ ਵੇਲੇ ਰਾਤ ਵਧੇਰੇ ਜਾ ਚੁੱਕੀ ਸੀ। ਰੋਡੂ ਨੇ ਉਸ ਨੂੰ ਸਹਾਰਾ ਦੇ ਕੇ ਫਿਰ ਮੰਜੇ 'ਤੇ ਲਿਟਾ ਦਿੱਤਾ ਤੇ ਪਿਆਰ ਨਾਲ ਉਸ ਦੇ ਸਿਰ 'ਤੇ ਹੱਥ ਫੇਰਦਾ ਹੋਇਆ ਬੋਲਿਆ, "ਪੁੱਤ, ਲੰਮੀ ਪੈ ਜਾ, ਵੱਡੇ ਵੇਲੇ ਮੈਂ ਤੈਨੂੰ ਲੈ ਚੱਲਾਂਗਾ।" ਬਚਨ ਸਿੰਘ ਵੀ ਕੋਲ ਬੈਠਾ ਸੀ। ਰੋਡੂ ਨੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਉਸ ਨੂੰ ਕਿਹਾ, "ਸਰਦਾਰ ਜੀ, ਸੁੰਦਰੀ ਨੂੰ ਹੋਸ਼ ਆ ਗਈ ਏ। ਲਓ ਹੁਣ ਮੈਂ ਚੱਲਦਾ ਵਾਂ, ਵੱਡੇ ਵੇਲੇ ਆਵਾਂਗਾ।" ਬਚਨ ਸਿੰਘ ਨੇ ਕਿਹਾ, "ਕੋਈ ਫ਼ਿਕਰ ਨਾ ਕਰੋ, ਤੁਸੀਂ ਜਾਓ।" ਸੁੰਦਰੀ ਦੀ ਫੇਰ ਅੱਖ ਲੱਗ ਗਈ ਸੀ ਤੇ ਰੋਡੂ ਇੱਕ ਵਾਰੀ ਫੇਰ ਸਧਰਾਈ ਨਜ਼ਰ ਨਾਲ ਉਸ ਦੇ ਚਿਹਰੇ ਵੱਲ ਤੱਕ ਕੇ ਸੋਟੀ ਫੜ ਕੇ ਬੂਹਿਓਂ ਬਾਹਰ ਨਿਕਲ ਗਿਆ। ਉਸ ਦੇ ਜਾਣ ਤੋਂ ਅੱਧਾ ਘੰਟਾ ਪਿੱਛੋਂ ਸੁੰਦਰੀ ਨੇ ਫੇਰ ਪਾਸਾ ਪਰਤਿਆ। ਉਸ ਨੇ ਪਾਣੀ ਮੰਗਿਆ। ਬਚਨ ਸਿੰਘ ਕੋਲ ਹੀ ਬੈਠਾ ਹੋਇਆ ਸੀ। ਉਸ ਨੇ ਪਾਣੀ ਲਿਆ ਕੇ ਗਲਾਸ ਉਹਦੇ ਮੂੰਹ ਨੂੰ ਲਾਇਆ। ਬਚਨ ਸਿੰਘ ਵੱਲ ਉਹ ਕਿੰਨਾ ਹੀ ਚਿਰ ਤੱਕਦੀ ਰਹੀ ਤੇ ਫਿਰ ਬੋਲੀ, "ਮੈਨੂੰ ਇੱਥੇ ਤੁਸੀਂ ਲਿਆਂਦਾ ਸੀ?" ਬਚਨ ਸਿੰਘ ਨੇ ਹਾਂ ਕਹਿ ਕੇ ਵਿਛਾਈ ਦੇ ਵੱਟ ਕੱਢਦਿਆਂ ਹੋਇਆਂ ਬੋਲਿਆ, "ਸੁੰਦਰੀ, ਕੋਈ ਫ਼ਿਕਰ ਨਾ ਕਰ, ਹੁਣ ਤੂੰ ਰਾਜ਼ੀ ਹੋ ਗਈ ਏਂ। ਹਾਲੇ ਬਹੁਤ ਹਿਲਜੁਲ ਨਹੀਂ ਕਰਨੀ ਚਾਹੀਦੀ, ਨਾ ਹੀ ਬਹੁਤੀ ਗੱਲ ਕਥ ਕਰ।" ਚੰਚਲ ਸੁੰਦਰੀ ਤੋਂ ਭਲਾ ਕਿਸ ਤਰ੍ਹਾਂ ਸਹਾਰਾ ਹੋਵੇ। ਉਹ ਜ਼ਰਾ ਸ਼ੇਖੀ ਨਾਲ ਬੋਲੀ, "ਨਹੀਂ, ਮੈਂ ਤੇ ਚੰਗੀ ਭਲੀ ਆਂ।" ਤੇ ਫਿਰ ਉਹ ਆਪਣੇ ਦੋਹਾਂ ਹੱਥਾਂ ਨੂੰ ਸਿੱਧਿਆਂ ਪੁੱਠਿਆਂ ਕਰਕੇ ਵੇਖਣ ਲੱਗ ਪਈ, ਜਿਨ੍ਹਾਂ ਦਾ ਰੰਗ ਪੀਲਾ ਹਲਦੀ ਵਰਗਾ ਹੋਇਆ ਹੋਇਆ ਸੀ। ਫਿਰ ਬੋਲੀ, "ਇੱਥੇ ਮੈਨੂੰ ਤੁਸੀਂ ਲਿਆਂਦਾ ਸੀ?" "ਆਹੋ।" "ਕਿਉਂ?" "ਬੇਹੋਸ਼ੀ ਦੀ ਹਾਲਤ ਵਿੱਚ ਚੁੱਕ ਕੇ।" "ਤੇ ਤੁਸੀਂ ਮੈਨੂੰ ਛੂਹ ਕੇ?" "ਤੈਨੂੰ ਛੂਹਣ ਦਾ ਕੋਈ ਹਰਜ ਸੀ? ਅਸੀਂ ਨੀਵੀਂ ਜਾਤ ਦੇ ਜੋ ਹੋਏ।" "ਨਹੀਂ, ਮੇਰੀ ਨਜ਼ਰ ਵਿੱਚ ਤੂੰ ਸੰਸਾਰ ਦੀਆਂ ਸਭ ਜਾਤਾਂ ਤੋਂ ਉੱਚੀ ਏਂ ਸੁੰਦਰੀ। ਮੈਂ ਤੈਨੂੰ ਨੀਚ ਨਹੀਂ ਸਮਝਦਾ।" "ਤੁਸੀਂ ਮੈਨੂੰ ਨੀਚ ਨਹੀਂ ਸਮਝਦੇ?" "ਨਹੀਂ।" "ਫੇਰ ਕੀ ਸਮਝਦੇ?" "ਆਪਣੇ ਵਰਗੀ। ਖ਼ੈਰ, ਇਹਨਾਂ ਗੱਲਾਂ ਨੂੰ ਜਾਣ ਦੇ। ਪਹਿਲਾਂ ਇਹ ਦੱਸ ਜੋ ਤੂੰ ਉਸ ਦਿਨ ਗੁਰਦੁਆਰੇ ਕਿਸ ਤਰ੍ਹਾਂ ਚਲੀ ਗਈ ਸੈਂ?" ਜਿਹੜੀ ਗੱਲ ਉਹ ਨਹੀਂ ਸੀ ਸੁਣਨਾ ਚਾਹੁੰਦੀ, ਬਚਨ ਸਿੰਘ ਦੇ ਮੂੰਹੋਂ ਉਹੀ ਸੁਣ ਕੇ ਉਹ ਬੜੀ ਘਾਬਰੀ। ਉਹ ਅੱਗੇ ਹੀ ਦਿਲ ਵਿੱਚ ਪਛਤਾ ਰਹੀ ਸੀ, ਦੁਖੀ ਹੋ ਰਹੀ ਸੀ ਜੋ ਮੈਂ ਓਦਣ ਕਿਉਂ ਗੁਰਦੁਆਰੇ ਗਈ। ਹੂੜ ਮੱਤ ਕਰਕੇ ਚਲੀ ਗਈ ਸਾਂ, ਤਾਂਹੀਓਂ ਤਾਂ ਗੁਰੂ ਬਾਬੇ ਨੇ ਮੈਨੂੰ ਕੀਤੇ ਦਾ ਫਲ ਦਿੱਤਾ ਤੇ ਮੇਰੀ ਇਹ ਹਾਲਤ ਹੋਈ। ਉਹ ਸ਼ਰਮਿੰਦੀ ਹੋ ਕੇ ਬੋਲੀ, "ਮੈਥੋਂ ਭੁੱਲ ਹੋ ਗਈ ਸੀ।" "ਭੁੱਲ? ਨਹੀਂ ਸੁੰਦਰੀ, ਮੈਨੂੰ ਤੇਰੇ ਜਾਣ 'ਤੇ ਇਤਰਾਜ਼ ਨਹੀਂ। ਮੈਂ ਤੇ ਪੁੱਛਦਾ ਵਾਂ ਤੂੰ ਉੱਥੇ ਪਹੁੰਚੀ ਕਿਸ ਤਰ੍ਹਾਂ? ਤੈਨੂੰ ਕਿਸੇ ਮਨ੍ਹੇ ਨਹੀਂ ਕੀਤਾ?" ਸੁੰਦਰੀ ਨੂੰ ਕੁਝ ਹੌਸਲਾ ਆਇਆ ਤੇ ਉਸਨੇ ਉਸੇ ਰਾਤ ਦਾ ਸਾਰਾ ਹਾਲ ਸੁਣਾਇਆ। ਫਿਰ ਇਹ ਵੀ ਦੱਸਿਆ ਕਿ ਰਾਗੀ ਕੀਰਤਨ ਕਰ ਰਹੇ ਸਨ ਤੇ ਮੈਂ ਬੂਹੇ ਦੇ ਅੰਦਰ ਖੜ੍ਹੀ ਸੁਣ ਰਹੀ ਸਾਂ। ਫਿਰ ਜਦ ਅਰਦਾਸਾ ਹੋਣ ਲੱਗਾ ਤਾਂ ਮੈਂ ਵੀ ਹੱਥ ਜੋੜ ਕੇ ਖੜ੍ਹੀ ਹੋ ਗਈ। ਜਿਉਂ ਹੀ ਅਰਦਾਸੇ ਦਾ ਭੋਗ ਪਿਆ, ਮੈਨੂੰ ਚੇਤਾ ਹੀ ਨਾ ਰਿਹਾ ਜੋ ਮੈਂ ਬੂਹੇ ਦੇ ਨਾਲ ਹੀ ਖੜ੍ਹੀ ਹਾਂ। ਉਸੇ ਤਰ੍ਹਾਂ ਮੱਥਾ ਟੇਕਣ ਲਈ ਨਿਉਣ ਲੱਗੀ ਤਾਂ ਮੇਰੇ ਸਿਰ ਦੀ ਰਤੀ ਕੁ ਠੋਕਰ ਨਾਲ ਸਾਰਾ ਬੂਹਾ ਇੱਕ ਵਾਰਗੀ ਖੁੱਲ੍ਹ ਗਿਆ ਤੇ ਉਸ ਦੇ ਹਿੱਲਣ ਨਾਲ ਪਿੱਛੋਂ ਤੂੜੀ ਦਾ ਅੰਬਾਰ, ਜੋ ਹੇਠੋਂ ਤੂੜੀ ਚੁੱਕਣ ਕਰਕੇ ਉੱਪਰ ਸੁੱਟਣ ਨਾਲ ਓਰਾਂ ਨੂੰ ਉੱਲਰਿਆ ਹੋਇਆ ਸੀ, ਮੇਰੇ ਉੱਤੇ ਆ ਪਿਆ ਤੇ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਜਾ ਡਿੱਗੀ। ਜਿਸ ਥਾਂ ਮੈਂ ਮੱਥਾ ਟੇਕਣਾ ਚਾਹੁੰਦੀ ਸਾਂ, ਠੀਕ ਮੇਰਾ ਮੱਥਾ ਉਸੇ ਥਾਂ ਜਾ ਲੱਗਾ। ਗੁਰੂ ਸਾਹਿਬ ਜੀ ਨੇ ਮੇਰੀ ਮੱਥਾ ਟੇਕਣ ਦੀ ਸਿੱਕ ਤਾਂ ਪੂਰੀ ਕਰ ਦਿੱਤੀ, ਪਰ ਇਸ ਦੇ ਨਾਲ ਹੀ ਮੇਰੇ ਢੀਠਪੁਣੇ ਦੀ ਸਜ਼ਾ ਵੀ ਮੈਨੂੰ ਦੇ ਦਿੱਤੀ।
ਸੁੰਦਰੀ ਦਾ ਸਿਦਕ, ਉਸ ਦੀ ਕਠਿਨ ਕੁਰਬਾਨੀ ਤੇ ਇਤਨਾ ਨਿਸ਼ਚਾ ਦੇਖ ਕੇ ਬਚਨ ਸਿੰਘ ਦਾ ਦਿਲ ਉਸੇ ਦੇ ਪਿਆਰ ਨਾਲ ਭਰ ਗਿਆ। ਉਸ ਨੇ ਸ਼ਰਧਾ ਨਾਲ ਉਸ ਦਾ ਹੱਥ ਫੜ ਕੇ ਕਿਹਾ, "ਸੁੰਦਰੀ, ਤੂੰ ਧੰਨ ਹੈਂ, ਮੇਰੇ ਦਿਲ ਵਿੱਚ ਤੇਰੀ ਬੜੀ ਇੱਜ਼ਤ ਹੈ।" ਸੁੰਦਰੀ ਦਾ ਅੱਜ ਤੱਕ ਇਹੋ ਖ਼ਿਆਲ ਸੀ ਕਿ ਸੰਸਾਰ ਵਿੱਚ ਇੱਕ ਬੁੱਢੇ ਕਲੰਦਰ ਤੇ ਦੂਜੀ ਬਾਂਦਰੀ ਤੋਂ ਬਿਨਾਂ ਹੋਰ ਉਸ ਨਾਲ ਕੋਈ ਪਿਆਰ ਨਹੀਂ ਕਰਦਾ, ਸਗੋਂ ਸਾਰੀ ਦੁਨੀਆ ਉਸ ਨੂੰ ਨਫ਼ਰਤ ਕਰਦੀ ਹੈ। ਇਹੋ ਕਾਰਨ ਸੀ ਕਿ ਪ੍ਰੇਮ ਦੇ ਮਹੱਤਵ ਤੋਂ ਉਹ ਅੱਜ ਤੱਕ ਲਗਭਗ ਅਣਜਾਣ ਹੀ ਸੀ। ਬਚਨ ਸਿੰਘ ਇੱਕ ਉੱਚ ਘਰਾਣੇ ਦਾ ਹੁੰਦਿਆਂ ਹੋਇਆਂ ਵੀ ਮੇਰੇ ਨਾਲ ਪਿਆਰ ਕਰਦਾ ਹੈ, ਇਹ ਅਨੁਭਵ ਕਰਕੇ ਸੁੰਦਰੀ ਦੇ ਦਿਲ ਵਿੱਚ ਇੱਕ ਨਵੀਂ ਖੁਸ਼ੀ, ਨਵੀਂ ਉਮੰਗ ਦਾ ਸੰਚਾਰ ਹੋ ਗਿਆ। ਉਹ ਚੌਦਾਂ-ਪੰਦਰਾਂ ਸਾਲਾਂ ਦੀ ਬਾਲੜੀ ਸੀ, ਭਾਵੇਂ ਪ੍ਰੇਮ ਦਾ ਮੁੱਲ ਨਹੀਂ ਸੀ ਜਾਣਦੀ, ਪਰ ਪ੍ਰੇਮ ਦੀ ਕਿਸਮ ਤਾਂ ਜਾਣ ਸਕਦੀ ਸੀ। ਬਚਨ ਸਿੰਘ ਜਾਨ ਹੁੱਲ ਕੇ ਸੁੰਦਰੀ ਦਾ ਇਲਾਜ ਕਰ ਰਿਹਾ ਸੀ। ਸੁੰਦਰੀ ਦੇ ਜ਼ਖ਼ਮ ਬਹੁਤ ਛੇਤੀ ਮਿਲਣ ਲੱਗੇ। ਛੇਤੀ ਮਿਲਣ ਦਾ ਕਾਰਨ ਦਵਾ-ਦਾਰੂ ਸੀ ਜਾਂ ਬਚਨ ਦਾ ਸਵੱਛ ਪ੍ਰੇਮ, ਕਿਹਾ ਨਹੀਂ ਜਾ ਸਕਦਾ। ਜਿਉਂ-ਜਿਉਂ ਸੁੰਦਰੀ ਰਾਜ਼ੀ ਹੁੰਦੀ ਗਈ, ਤਿਉਂ-ਤਿਉਂ ਉਸ ਦੇ ਹਿਰਦੇ ਵਿੱਚ ਉਸ ਦੇਵਤੇ ਦਾ ਨਿਵਾਸ ਹੁੰਦਾ ਗਿਆ, ਜਿਹੜਾ ਉਸ ਖਾਤਰ ਸਾਰੇ ਪਿੰਡ ਦੀਆਂ ਤਿਉੜੀਆਂ ਦਾ ਸ਼ਿਕਾਰ ਬਣਿਆ ਸੀ। ਦੂਜੇ ਪਾਸੇ ਬਚਨ ਸਿੰਘ ਵੀ ਜਦ ਵੇਖਦਾ ਕਿ ਪੰਦਰਾਂ ਵਰ੍ਹਿਆਂ ਦੀ ਮੁਟਿਆਰ ਦੇ ਸੀਨੇ ਵਿੱਚ ਕੁਦਰਤ ਨੇ ਕਿੱਡਾ ਕੋਮਲ, ਪਵਿੱਤਰ ਤੇ ਵਡਮੁੱਲਾ ਦਿਲ ਪਾ ਰੱਖਿਆ ਹੈ, ਤਾਂ ਉਹ ਪਲ-ਪਲ ਸੁੰਦਰੀ ਵੱਲ ਖਿੱਚੀ ਜਾਂਦਾ ਸੀ। ਤੀਵੀਂ ਦਾ ਦਿਲ ਜੇ ਇੱਕ ਵੇਲੇ ਪੱਥਰ ਵਰਗਾ ਸਖ਼ਤ ਹੋ ਜਾਂਦਾ ਹੈ ਤਾਂ ਕਿਸੇ ਹੋਰ ਵੇਲੇ ਉਹੀ ਦਿਲ ਪਾਣੀ ਬਣ ਕੇ ਵੀ ਵਹਿ ਤੁਰਦਾ ਹੈ। ਸਦਾ ਕੌਰ ਪਹਿਲਾਂ ਤਾਂ ਇਸ ਕਲੰਦਰ ਦੀ ਕੁੜੀ ਬਾਰੇ ਘਿਰਣਾ ਦੇ ਭਾਵ ਰੱਖਦੀ ਸੀ, ਪਰ ਜਿਸ ਦਿਨ ਦਾ ਬਚਨ ਸਿੰਘ ਸੁੰਦਰੀ ਨੂੰ ਫੱਟੜ ਦੀ ਹਾਲਤ ਵਿੱਚ ਚੁੱਕ ਕੇ ਘਰ ਲਿਆਇਆ ਤੇ ਬਚਨ ਸਿੰਘ ਦੇ ਮੂੰਹੋਂ ਉਸ ਨੇ ਸੁੰਦਰੀ ਦੀ ਗੁਰਦੁਆਰੇ ਵਾਲੀ ਵਿਥਿਆ ਸੁਣੀ ਹੈ, ਉਸ ਦਿਨ ਤੋਂ ਸੁੰਦਰੀ ਲਈ ਉਸ ਦਾ ਦਿਲ ਪਿਆਰ ਨਾਲ ਭਰ ਗਿਆ ਹੈ। ਭਾਵੇਂ ਕਿ ਉਹ ਦੂਜੇ ਪਾਸੇ ਸਮਾਜ ਦੀਆਂ ਲਹੂ ਭਰੀਆਂ ਅੱਖਾਂ ਵੀ ਦੇਖ ਰਹੀ ਸੀ ਤੇ ਇਸ ਦੇ ਡਰ ਨਾਲ ਉਸ ਦਾ ਆਪਣਾ ਲਹੂ ਸੁੱਕ ਰਿਹਾ ਸੀ। ਸੁੰਦਰੀ ਦਾ ਪਤਲਾ, ਗੋਰਾ ਤੇ ਸੁਡੌਲ ਸਰੀਰ, ਉਸ ਦੀਆਂ ਚੰਚਲ ਪਰ ਭਾਵ-ਪੂਰਤ ਅੱਖਾਂ ਤੇ ਉਸ ਦਾ ਭੋਲਾ ਹਸੂੰ-ਹਸੂੰ ਕਰਦਾ ਚਿਹਰਾ ਵੇਖ ਕੇ ਕੋਈ ਵੀ, ਭਾਵੇਂ ਤੀਵੀਂ ਹੋਵੇ ਜਾਂ ਮਰਦ, ਕੀ ਸੁੰਦਰੀ ਨੂੰ ਘਿਰਣਾ ਕਰ ਸਕਦਾ ਸੀ? ਪੰਦਰਾਂ ਦਿਨ ਬੀਤ ਗਏ। ਸੁੰਦਰੀ ਹੁਣ ਲਗਭਗ ਅਰੋਗ ਸੀ। ਉਸ ਦੇ ਜ਼ਖ਼ਮ ਮਿਲ ਚੁੱਕੇ ਸਨ। ਮੱਥੇ ਦਾ ਜ਼ਖ਼ਮ ਕੁਝ ਵਡੇਰਾ ਸੀ, ਜਿਸ ਕਰਕੇ ਇਸ ਦੀ ਪੱਟੀ ਖੁੱਲ੍ਹਣ ਵਿੱਚ ਅਜੇ ਦੋ-ਤਿੰਨ ਦਿਨਾਂ ਦੀ ਢਿੱਲ ਸੀ। ਬਚਨ ਸਿੰਘ ਦਾ ਬਹੁਤਾ ਖ਼ਿਆਲ ਸੁੰਦਰੀ ਦੇ ਜ਼ਖ਼ਮਾਂ ਵੱਲ ਰਹਿੰਦਾ ਸੀ। ਕੇਵਲ ਇਸ ਕਰਕੇ ਹੀ ਨਹੀਂ ਕਿ ਜ਼ਖ਼ਮ ਵੱਡਾ ਸੀ, ਸਗੋਂ ਇਸ ਕਰਕੇ ਵੀ ਕਿ ਇਸ ਦਾ ਨਿਸ਼ਾਨ ਸੁੰਦਰੀ ਦੀ ਸੁੰਦਰਤਾ ਵਿੱਚ ਫ਼ਰਕ ਨਾ ਪਾ ਦੇਵੇ। ਪਰ ਇਸ ਤੋਂ ਉਲਟ ਜਿਸ ਦਿਨ ਪੱਟੀ ਖੁੱਲ੍ਹੀ, ਉਸ ਦੀ ਅਚਰਜਤਾ ਦੀ ਹੱਦ ਨਾ ਰਹੀ, ਜਦ ਉਸ ਨੇ ਡਿੱਠਾ ਕਿ ਇਸ ਅੱਧ-ਚੰਨ ਵਰਗੇ ਫੱਟ-ਚਿੰਨ੍ਹ ਨੇ ਸੁੰਦਰੀ ਦੇ ਸੁਹੱਪਣ ਨੂੰ ਚਾਰ ਚੰਨ ਲਾ ਦਿੱਤੇ ਸਨ। ਮਾਨੋ ਉਸ ਦਾ ਸਾਰਾ ਸੁਹੱਪਣ ਬਚਨ ਸਿੰਘ ਨੂੰ ਇਸ ਫਟੇ ਚੰਨ ਵਿੱਚ ਦਿਖਾਈ ਦੇਣ ਲੱਗ ਪਿਆ ਸੀ। ਰਾਤ ਦੇ ਦਸ ਕੁ ਵਜੇ ਦਾ ਵੇਲਾ ਸੀ। ਸੁੰਦਰੀ ਦਾ ਮੰਜਾ ਵਿਹੜੇ ਵਿੱਚ ਬਣੇ ਹੋਏ ਛੋਟੇ ਜਿਹੇ ਢਾਰੇ ਥੱਲੇ ਸੀ ਅਤੇ ਸਦਾ ਕੌਰ ਤੇ ਬਚਨ ਸਿੰਘ ਦਾ ਪਿਛਲੇ ਬਰਾਂਡੇ ਵਿੱਚ। ਸਦਾ ਕੌਰ ਕੰਮ-ਕਾਜ ਤੋਂ ਵਿਹਲੀ ਹੋ ਕੇ ਸੌਂ ਗਈ ਸੀ। ਅੱਜ ਸੁੰਦਰੀ ਬਿਲਕੁਲ ਅਰੋਗ ਸੀ। ਉਹ ਮੰਜੇ 'ਤੇ ਲੰਮੀ ਪਈ ਕਿਸੇ ਡੂੰਘੀ ਸੋਚ ਵਿੱਚ ਲੀਨ ਸੀ ਤੇ ਕੰਨ ਉਸ ਦੇ ਬੂਹੇ ਵੱਲ ਲੱਗੇ ਸ਼ਾਇਦ ਕਿਸੇ ਖੜਾਕ ਦੀ ਉਡੀਕ ਵਿੱਚ ਸਨ, ਕਿਉਂਕਿ ਉਸ ਨੇ ਕੱਲ੍ਹ ਆਪਣੀ ਕੁੱਲੀ ਵਿੱਚ ਚਲੀ ਜਾਣਾ ਸੀ। ਇਸ ਲਈ ਉਹ ਅੱਜ ਬਚਨ ਸਿੰਘ ਨਾਲ ਇੱਕ ਵਾਰੀ ਦਿਲ ਖੋਲ੍ਹ ਕੇ ਗੱਲਾਂ ਕਰਨੀਆਂ ਚਾਹੁੰਦੀ ਸੀ। ਕੀ ਗੱਲਾਂ ਕਰਨੀਆਂ ਚਾਹੁੰਦੀ ਹੈ, ਇਸ ਦਾ ਉਹਨੂੰ ਪਤਾ ਨਹੀਂ। ਉਹ ਕੁਝ ਇਸ ਤਰ੍ਹਾਂ ਅਨੁਭਵ ਕਰਦੀ ਹੈ ਕਿ ਬਚਨ ਸਿੰਘ ਤੋਂ ਨਿੱਖੜਨਾ ਉਸ ਲਈ ਸਰੀਰ ਨਾਲੋਂ ਜਾਨ ਨਿੱਖੜਨ ਦੇ ਬਰਾਬਰ ਹੋਵੇਗਾ। ਬਚਨ ਸਿੰਘ ਅਜੇ ਤੱਕ ਕਿਉਂ ਨਹੀਂ ਆਇਆ? ਸੁੱਖ ਹੋਵੇ ਸਹੀ। ਇਸ ਖ਼ਿਆਲ ਵਿੱਚ ਉਹ ਰਤਾ ਜਿੰਨਾ ਤੀਲਾ ਹਿੱਲਣ ਦਾ ਖੜਾਕ ਹੋਣ 'ਤੇ ਵੀ ਬੂਹੇ ਵੱਲ ਤੱਕਣ ਲੱਗ ਪੈਂਦੀ ਸੀ। ਸਦਾ ਕੌਰ ਨੂੰ ਇਸ ਗੱਲ ਦੀ ਚਿੰਤਾ ਨਹੀਂ ਸੀ, ਕਿਉਂਕਿ ਉਹ ਬਚਨ ਸਿੰਘ ਦੇ ਸੁਭਾਅ ਤੋਂ ਜਾਣੂ ਸੀ, ਜਿਹੜਾ ਕਦੀ ਅੱਧੀ ਰਾਤ ਕਰਕੇ ਵੀ ਘਰ ਆਇਆ ਕਰਦਾ ਸੀ।
ਹੁੰਦਿਆਂ-ਹੁੰਦਿਆਂ ਗਿਆਰਾਂ ਵੱਜ ਗਏ। ਸੁੰਦਰੀ ਤੋਂ ਲੇਟਿਆ ਨਾ ਗਿਆ, ਬੈਠਿਆ ਵੀ ਨਾ ਗਿਆ। ਉੱਠ ਕੇ ਵਿਹੜੇ ਵਿੱਚ ਟਹਿਲਣ ਲੱਗ ਪਈ। ਉਹ ਬਚਨ ਸਿੰਘ ਨਾਲ ਕੁਝ ਜ਼ਰੂਰੀ ਗੱਲਾਂ ਕਰਨੀਆਂ ਚਾਹੁੰਦੀ ਸੀ। ਉਹ ਜੋ-ਜੋ ਗੱਲਾਂ ਸੋਚ ਰਹੀ ਸੀ, ਉਹਨਾਂ ਦੀ ਗਿਣਤੀ ਸ਼ਾਇਦ ਇੰਨੀ ਜ਼ਿਆਦਾ ਸੀ ਕਿ ਸਾਰੀਆਂ ਯਾਦ ਰਹਿ ਸਕਣਗੀਆਂ, ਇਸੇ ਦੀ ਉਸਨੂੰ ਚਿੰਤਾ ਸੀ। ਇਸ ਵੇਲੇ ਬੂਹਾ ਖੜਕਿਆ। ਉਸ ਨੇ ਜਾ ਕੇ ਬੂਹਾ ਖੋਲ੍ਹਿਆ ਤੇ ਬਚਨ ਸਿੰਘ ਤੇਜ਼-ਤੇਜ਼ ਕਦਮ ਪੁੱਟਦਾ ਅੰਦਰ ਆਇਆ। ਬਚਨ ਸਿੰਘ ਨੂੰ ਵੇਖਦਿਆਂ ਹੀ ਸੁੰਦਰੀ ਦੇ ਚਿਹਰੇ 'ਤੇ ਇੱਕ ਅਜੀਬ ਤਰ੍ਹਾਂ ਦਾ ਵਾਲਾਂ ਵਾਲਾ ਹਾਸਾ ਫੁੱਟ ਪਿਆ ਤੇ ਉਸ ਪੁੱਛਿਆ, "ਤੁਸੀਂ ਅੱਜ ਇੰਨਾ ਚਿਰ ਲਾ ਕੇ ਕਿਉਂ ਆਏ ਓ?" ਬਚਨ ਸਿੰਘ ਝਟਪਟ ਉੱਤਰ ਨਾ ਦੇ ਸਕਿਆ ਤੇ ਜਾ ਕੇ ਸੁੰਦਰੀ ਦੇ ਮੰਜੇ ਪਾਸ ਪਈ ਕੁਰਸੀ 'ਤੇ ਬੈਠ ਗਿਆ। ਮਗਰੇ ਮਗਰ ਸੁੰਦਰੀ ਵੀ ਜਾ ਕੇ ਮੰਜੇ 'ਤੇ ਬੈਠ ਗਈ। ਇਸ ਵੇਲੇ ਹਵਾ ਕੁਝ ਤੇਜ਼ ਹੋਣ ਕਰਕੇ ਬਚਨ ਸਿੰਘ ਨੂੰ ਜਾਪਿਆ ਜਿਵੇਂ ਸੁੰਦਰੀ ਠੰਢ ਅਨੁਭਵ ਕਰ ਰਹੀ ਹੈ। ਉਸ ਦੇ ਪ੍ਰਸ਼ਨ ਦਾ ਉੱਤਰ ਦੇਣ ਤੋਂ ਪਹਿਲਾਂ ਬਚਨ ਸਿੰਘ ਨੇ ਕਿਹਾ, "ਸੁੰਦਰੀ, ਸ਼ਾਇਦ ਤੈਨੂੰ ਠੰਢ ਲੱਗਦੀ ਪਈ ਏ। ਚੱਲ ਤੈਨੂੰ ਬੈਠਕ ਵਿੱਚ ਮੰਜਾ ਕਰ ਦਿਆਂ।" ਨਾਲ ਹੀ ਉਸਨੇ ਸੁੰਦਰੀ ਦਾ ਹੱਥ ਫੜ ਕੇ ਉਸਨੂੰ ਮੰਜੇ ਤੋਂ ਉਠਾਇਆ। ਸੁੰਦਰੀ ਦਾ ਹੱਥ ਬਰਫ਼ ਵਰਗਾ ਠੰਢਾ ਸੀ। "ਹੈਂ, ਤੂੰ ਠੰਢ ਵਿੱਚ ਫਿਰਦੀ ਰਹੀ ਏਂ ਸੁੰਦਰੀ? ਕੀ ਫੇਰ ਬਿਮਾਰ ਹੋਣ ਦੀ ਸਲਾਹ ਏ?" ਕਹਿ ਕੇ ਉਹ ਮੰਜਾ ਬੈਠਕ ਵਿੱਚ ਲੈ ਗਿਆ। ਇਸ ਤੋਂ ਬਾਅਦ ਬਿਸਤਰਾ ਤੇ ਕੁਰਸੀ। ਉਸ ਨੂੰ ਬਿਠਾ ਕੇ ਤੇ ਰਜਾਈ ਦੇ ਕੇ ਬਚਨ ਸਿੰਘ ਨੇ ਗੁੱਸੇ ਨਾਲ ਕਿਹਾ, "ਇਸ ਤਰ੍ਹਾਂ ਤੇ ਤੂੰ ਫੇਰ ਬਿਮਾਰ ਹੋ ਜਾਵੇਂਗੀ।" ਸੁੰਦਰੀ ਨੇ ਫੇਰ ਵੀ ਕੋਈ ਉੱਤਰ ਨਾ ਦਿੱਤਾ। ਜਦ ਬਚਨ ਸਿੰਘ ਨੇ ਉਸ ਦੀ ਬਾਂਹ ਹਲੂਣਦਿਆਂ ਹੋਇਆਂ ਕਿਹਾ, "ਕੀ ਗੱਲ ਹੈ ਸੁੰਦਰੀ?" ਤਾਂ ਸੁੰਦਰੀ ਦੀਆਂ ਅੱਖਾਂ ਵਿੱਚ ਭਰੇ ਅੱਥਰੂ ਡਲਕ ਪਏ। ਆਪਣੇ ਖਰਵੇਂ ਬੋਲਣ 'ਤੇ ਬਚਨ ਸਿੰਘ ਨੂੰ ਪਛਤਾਵਾ ਹੋਇਆ। ਉਹ ਕੁਰਸੀ ਤੋਂ ਉੱਠ ਕੇ ਮੰਜੇ 'ਤੇ ਬੈਠ ਗਿਆ ਤੇ ਸੁੰਦਰੀ ਦੇ ਦੋਵੇਂ ਹੱਥ ਆਪਣੇ ਹੱਥਾਂ ਵਿੱਚ ਘੁੱਟ ਕੇ ਕਹਿਣ ਲੱਗਾ, "ਸੁੰਦਰਾਂ, ਮੇਰੀ ਗੱਲ ਦਾ ਗੁੱਸਾ ਲੱਗਾ ਈ?" ਸੁੰਦਰੀ ਇਸ ਵੇਲੇ ਕਿੱਥੇ ਸੀ? ਕਿਸੇ ਹੋਰ ਦੇਸ਼, ਕਿਸੇ ਸੁਪਨੇ ਜਾਂ ਕਲਪਨਾ ਦੇ ਸੁਨਹਿਰੀ ਦੇਸ਼ ਵਿੱਚ। ਬਚਨ ਸਿੰਘ ਨੂੰ ਉਸ ਦੀ ਕਿੰਨੀ ਚਿੰਤਾ ਹੈ, ਕਿੰਨਾ ਦਰਦ ਤੇ ਕਿੰਨਾ ਪਿਆਰ, ਜੋ ਸਧਾਰਨ ਹੱਥ ਠੰਡੇ ਵੇਖ ਕੇ ਹੀ ਉਹ ਘਬਰਾ ਗਿਆ। "ਓ ਮੈਂ ਕਿੱਡੀ ਸੁਭਾਗੀ, ਨਹੀਂ-ਨਹੀਂ ਅਭਾਗੀ।" ਉਪਰੋਕਤ ਤਰ੍ਹਾਂ ਦੇ ਖ਼ਿਆਲਾਂ ਨਾਲ ਸੁੰਦਰੀ ਗਲ-ਗਲ ਤੋੜ ਭਰੀ ਹੋਈ ਸੀ। ਬਚਨ ਸਿੰਘ ਦੇ ਉੱਤਰ ਵਿੱਚ ਬੋਲਣ ਦੀ ਥਾਂ ਉਹ ਛਲਕ ਪਈ। ਬਚਨ ਸਿੰਘ ਨੇ ਉਸਦੇ ਹੱਥਾਂ ਨੂੰ ਹੋਰ ਘੁੱਟਿਆ ਤੇ ਫਿਰ ਬੋਲਿਆ, "ਸੁੰਦਰੀ, ਇਸ ਤੋਂ ਅੱਗੇ ਕੀ ਕਹਿਣਾ ਏ?" ਇਸ ਦੀ ਉਸਨੂੰ ਸੁੱਧ ਨਹੀਂ ਸੀ। ਉਹ ਕਿਸੇ ਅਨੋਖੇ ਰਸ ਵਿੱਚ ਡੁੱਬ ਚੁੱਕਾ ਸੀ। ਉਸਦੀ ਜ਼ਬਾਨ ਵਿੱਚ ਡੁੱਬ ਚੁੱਕੀ ਸੀ। ਇਹੋ ਕਾਰਨ ਹੈ ਕਿ ਉਹ ਸੁੰਦਰੀ ਦੇ ਹੱਥਾਂ ਨੂੰ ਹੋਰ ਜ਼ਰਾ ਹੋਰ ਘੁੱਟ ਸਕਿਆ। ਬੱਸ। ਸੁੰਦਰੀ ਦੀਆਂ ਅੱਖਾਂ ਅੱਗੇ ਬਚਨ ਸਿੰਘ ਮੌਜੂਦਾ ਹੁੰਦਿਆਂ ਹੋਇਆਂ ਵੀ ਕੁਝ ਚਿਰ ਲਈ ਉਸਨੂੰ ਨਹੀਂ ਸੀ ਦਿਸ ਰਿਹਾ। ਉਸਨੂੰ ਦਿਸ ਰਿਹਾ ਸੀ ਆਪਣੀ ਝੁੱਗੀ ਵਿੱਚ ਪਿਆ ਹੋਇਆ ਆਪਣਾ ਸੱਖਣਾ ਸਰੀਰ। ਬਚਨ ਸਿੰਘ ਤੋਂ ਬਿਨਾਂ ਉਹ ਸੱਖਣੀ ਹੀ ਹੋਵੇਗੀ। ਤੇ ਸ਼ਾਇਦ ਸਵੇਰ ਦਾ ਸੂਰਜ ਚੜ੍ਹਦਿਆਂ ਹੀ, ਕਿਉਂਕਿ ਬਾਬੇ ਰੋਡੂ ਨੇ ਅੱਜ ਕਹਿ ਕੇ ਭੇਜਿਆ ਸੀ ਕਿ ਕੱਲ੍ਹ ਸੁੰਦਰੀ ਨੂੰ ਭੇਜ ਦੇਣਾ। ਹਾਂ, ਉਹ ਅਨੁਭਵ ਕਰ ਰਹੀ ਸੀ ਆਪਣੇ ਅੰਦਰਲੀ ਦੀ ਘਾਟ ਨੂੰ, ਕਮਜ਼ੋਰੀ ਨੂੰ। ਉਹ ਅਨੁਭਵ ਕਰ ਰਹੀ ਸੀ ਜਿਵੇਂ ਬਚਨ ਸਿੰਘ ਉਸਦੇ ਭਵਿੱਖਤ ਜੀਵਨ ਵਿੱਚ ਪ੍ਰਵੇਸ਼ ਕਰਕੇ ਉਸ ਵਿੱਚ ਐਸਾ ਰਚ-ਮਿਚ ਗਿਆ ਹੈ ਕਿ ਨਿਖੇੜਿਆਂ ਵੀ ਨਿੱਖੜ ਨਹੀਂ ਸਕੇਗਾ ਤੇ ਜੇ ਨਿੱਖੜ ਹੀ ਗਿਆ ਤਾਂ ਸ਼ਾਇਦ ਉਹ ਜਿਉਂਦੀ ਨਹੀਂ ਰਹਿ ਸਕੇਗੀ। ਕੀ ਇਹ ਫਜ਼ੂਲ ਗੱਲਾਂ ਬਚਨ ਸਿੰਘ ਅੱਗੇ ਪ੍ਰਗਟ ਕਰਨ ਵਾਲੀਆਂ ਹਨ? ਸੁੰਦਰੀ ਅਜੇ ਇਹਨਾਂ ਵਿਚਾਰਾਂ ਵਿੱਚ ਲੀਨ ਹੀ ਸੀ ਕਿ ਉਸਨੂੰ ਆਪਣੇ ਘੁੱਟੇ ਹੋਏ ਹੱਥਾਂ ਰਾਹੀਂ ਕੋਈ ਅੰਮ੍ਰਿਤ ਦੀ ਨੈ ਵਹਿੰਦੀ ਜਾਪੀ, ਜੋ ਸਾਰੇ ਸਰੀਰ ਵਿੱਚ ਸਮਾ ਰਹੀ ਸੀ। ਨਾਲ ਹੀ ਉਸਨੂੰ ਆਵਾਜ਼ ਆਈ, "ਸੁੰਦਰਾਂ, ਮੇਰੀ ਸੁੰਦਰਾਂ, ਤੂੰ ਬੋਲਦੀ ਨਹੀਂ? ਮੈਂ ਤੇ ਅੱਜ ਬਹੁਤ ਸਾਰੀਆਂ ਗੱਲਾਂ ਤੇਰੇ ਨਾਲ ਕਰਨੀਆਂ ਸਨ।"
ਸੁੰਦਰੀ ਜਾਂ ਵਧੇਰੇ ਪਿਆਰ ਦੇ ਲਹਿਜੇ ਵਿੱਚ ਸੁੰਦਰਾਂ ਤਾਂ ਉਹ ਅੱਗੇ ਹੀ ਬਚਨ ਸਿੰਘ ਦੇ ਮੂੰਹੋਂ ਸੁਣਦੀ ਰਹਿੰਦੀ ਸੀ, ਪਰ ਅੱਜ ਇਸ ਵਿੱਚ ਜਿਹੜਾ ਨਵਾਂ ਵਾਧਾ ਹੋਇਆ, ਉਸ ਨੇ ਸੁੰਦਰੀ ਦੇ ਹਿਰਦੇ ਵਿੱਚ ਅਕਹਿ ਜਿਹਾ ਖੇੜਾ ਲੈ ਆਂਦਾ, ਉਸ ਦੇ ਅੰਦਰ ਸਰੂਰ ਜਿਹਾ ਭਰ ਦਿੱਤਾ। ਇਹ ਸ਼ਬਦ ਸੀ, "ਮੇਰੀ ਸੁੰਦਰਾਂ।" ਉਸ ਨੇ ਸਿਰ ਚੁੱਕ ਕੇ ਬਚਨ ਸਿੰਘ ਵੱਲ ਤੱਕਿਆ, ਨਾਲ ਹੀ ਤੱਕਿਆ ਉਸ ਦੀਆਂ ਅੱਖਾਂ ਵਿੱਚ, ਜਿਨ੍ਹਾਂ ਵਿੱਚ ਬਹੁਤ ਹੀ ਗੰਭੀਰ, ਬੜਾ ਅਰਥਾਂ ਭਰਿਆ ਮਜ਼ਮੂਨ ਲਿਖਿਆ ਹੋਇਆ ਸੀ। ਉਸ ਨੂੰ ਜਾਪਿਆ, ਸੁੰਦਰੀ ਉਸ ਦੀਆਂ ਅੱਖਾਂ ਵਿੱਚ ਅੱਖਾਂ ਗੱਡ ਕੇ ਉਹ ਮਜ਼ਮੂਨ ਪੜ੍ਹਨ ਲੱਗੀ, ਪਰ ਪੜ੍ਹਦਿਆਂ-ਪੜ੍ਹਦਿਆਂ ਉਸ ਨੂੰ ਇਸ ਗੱਲ ਦਾ ਚੇਤਾ ਹੀ ਭੁੱਲ ਗਿਆ ਕਿ ਉਹ ਬਚਨ ਸਿੰਘ ਦੀਆਂ ਅੱਖਾਂ ਪੜ੍ਹ ਰਹੀ ਹੈ ਜਾਂ ਆਪਣੀਆਂ। ਇਸ ਮਜ਼ਮੂਨ ਦਾ ਸਿਰਲੇਖ ਸੀ, "ਪ੍ਰੇਮ।" ਕਿੰਨਾ ਕੁ ਚਿਰ ਇਹ ਵੇਖਾ-ਵੇਖੀ ਜਾਰੀ ਰਹੀ। ਬਚਨ ਸਿੰਘ ਨੇ ਜਦ ਆਪਣੀ ਗੁੱਟ ਘੜੀ ਵੱਲ ਤੱਕਿਆ ਤਾਂ ਉਹ ਸੋਚਣ ਲੱਗਾ, ਇਹ ਡੇਢ ਘੰਟਾ ਕਦ ਬੀਤ ਗਿਆ? ਘੜੀ 'ਤੇ ਸਾਢੇ ਬਾਰਾਂ ਵੱਜ ਚੁੱਕੇ ਸਨ। ਅੰਤ ਵਿੱਚ ਇਸ ਚੁੱਪ ਕਥਾ ਦਾ ਭੋਗ ਪਿਆ ਤੇ ਬਚਨ ਸਿੰਘ ਨੇ ਫੇਰ ਆਪਣੀ ਗੱਲ ਨੂੰ ਦੁਹਰਾਇਆ, "ਸੁੰਦਰਾਂ, ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਸਨ ਅੱਜ।" "ਕਰਨੀਆਂ ਸਨ?" ਸੁੰਦਰੀ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ, "ਤੇ ਹੁਣ ਨਹੀਂ ਕਰਨੀਆਂ?" "ਰਾਤ ਬਹੁਤ ਚਲੀ ਗਈ ਏ ਸੁੰਦਰੀ।" "ਚੰਗਾ, ਜੇ ਤੁਹਾਨੂੰ ਨੀਂਦ ਆਈ ਏ ਤਾਂ।" "ਮੈਨੂੰ ਤੇ ਨਹੀਂ ਆਈ, ਮੈਨੂੰ ਤੇਰੀ ਨੀਂਦ ਦਾ ਫਿਕਰ ਏ।" "ਮੇਰੀ ਨੀਂਦ ਦਾ? ਮੈਨੂੰ ਤੇ ਆਉਂਦੀਓ ਨਹੀਂ ਅੱਜ।" "ਕਿਉਂ, ਆਉਣੀ ਕਿਉਂ ਨਹੀਂ ਅੱਜ?" ਸੁੰਦਰੀ ਨਿਰੁੱਤਰ ਰਹੀ। ਬਚਨ ਸਿੰਘ ਨੇ ਫਿਰ ਕਿਹਾ, "ਸੁੰਦਰੀ।" "ਹਾਂ ਜੀ।" "ਤੂੰ ਚਲੀ ਜਾਏਂਗੀ?" ਸੁੰਦਰੀ ਕੁਝ ਨਾ ਬੋਲੀ। ਕੇਵਲ ਹੱਥ ਦੀ ਪਹਿਲੀ ਉਂਗਲੀ ਨੂੰ ਦੰਦਾਂ ਵਿੱਚ ਲੈ ਕੇ ਸਹਿਜੇ-ਸਹਿਜੇ ਉਸ ਨੂੰ ਚਿੱਥਦੀ ਰਹੀ। "ਸੁੰਦਰੀ, ਜੇ ਤੂੰ ਚਲੀ ਜਾਣਾ ਸੀ ਤਾਂ ਆਈ ਕਿਉਂ ਸੈਂ?" ਸੁੰਦਰੀ ਠੰਡਾ ਸਾਹ ਭਰ ਕੇ ਰਹਿ ਗਈ। ਬਚਨ ਸਿੰਘ ਨੇ ਆਖਿਆ, "ਸੁੰਦਰੀ, ਤੂੰ ਮੇਰੇ ਜੀਵਨ ਵਿੱਚ ਅੰਮ੍ਰਿਤ ਭਰ ਦਿੱਤਾ ਹੈ।" ਉਹ ਫੇਰ ਵੀ ਚੁੱਪ ਰਹੀ। ਚੁੱਪ ਹੁੰਦੀ ਹੋਈ ਵੀ ਉਹ ਬਚਨ ਸਿੰਘ ਦੀਆਂ ਸਾਰੀਆਂ ਗੱਲਾਂ ਦਾ ਜਵਾਬ ਦੇ ਰਹੀ ਸੀ, ਪਰ ਜ਼ਬਾਨ ਨਾਲ ਨਹੀਂ, ਮਨੋਂ ਭਾਵਾਂ ਨਾਲ। ਜ਼ਬਾਨ ਨਾਲ ਵੀ ਉਹ ਉੱਤਰ ਦੇਣਾ ਚਾਹੁੰਦੀ ਸੀ, ਪਰ ਨਹੀਂ ਦੇ ਸਕੀ। ਬਚਨ ਸਿੰਘ ਦੀ ਬੋਲੀ ਨੂੰ ਸਮਝ ਰਹੀ ਸੀ, ਪਰ ਉਹ ਆਪਣੀ ਬੋਲੀ ਵਿੱਚ ਨਹੀਂ ਸੀ ਸਮਝਾ ਸਕਦੀ, ਜਾਂ ਇਉਂ ਕਹੋ ਕਿ ਆਪਣੇ ਭਾਵ ਦੱਸਣ ਲਈ ਬੋਲੀ ਉਸ ਦਾ ਸਾਥ ਨਹੀਂ ਸੀ ਦਿੰਦੀ। ਉਹ ਚੁੱਪ ਸੀ। ਬਚਨ ਸਿੰਘ ਨੇ ਫੇਰ ਪੁੱਛਿਆ, "ਸੁੰਦਰੀ, ਤੂੰ ਨਹੀਂ ਬੋਲਣਾ? ਚੰਗਾ, ਮੈਂ ਜਾਨਾਂ ਵਾਂ।" ਤੇ ਉਹ ਮੰਜੇ ਤੋਂ ਉੱਠ ਖਲੋਤਾ। ਸੁੰਦਰੀ ਨੇ ਉਸ ਦੀ ਕਮੀਜ਼ ਫੜ ਲਈ ਤੇ ਬਿਠਾਉਣ ਦਾ ਯਤਨ ਕਰਦੀ ਹੋਈ ਬੋਲੀ, "ਤੁਸੀਂ ਅੱਜ ਏਨੇ ਚਿਰਕੇ ਕਿਉਂ ਆਏ ਓ?" ਜਿਹੜੀ ਸੁੰਦਰੀ ਆਪ ਹੀ ਬਚਨ ਸਿੰਘ ਨਾਲ ਗੱਲਾਂ ਕਰਨ ਲਈ ਉਤਾਵਲੀ ਹੋ ਰਹੀ ਸੀ, ਉਹ ਜਦ ਮੌਕਾ ਆਇਆ ਤਾਂ ਗੱਲਾਂ ਦਾ ਰੁੱਖ ਪਲਟਾ ਕੇ ਇਸ ਮਜ਼ਮੂਨ ਨੂੰ ਹੀ ਛੱਡਣਾ ਚਾਹੁੰਦੀ ਹੈ। ਇਸੇ ਕਰਕੇ ਉਸ ਨੇ ਬਚਨ ਸਿੰਘ ਦੀਆਂ ਗੱਲਾਂ ਦਾ ਉੱਤਰ ਨਾ ਦਿੰਦਿਆਂ ਹੋਇਆਂ ਹੋਰ ਹੀ ਗੱਲ ਛੇੜ ਦਿੱਤੀ, "ਤੁਸੀਂ ਚਿਰਕੇ ਕਿਉਂ ਆਏ ਹੋ?" ਅਸਲ ਵਿੱਚ ਸੁੰਦਰੀ ਬਚਨ ਸਿੰਘ ਦੇ ਮੂੰਹੋਂ ਉਸੇ ਭਾਵ ਦੀਆਂ ਗੱਲਾਂ ਸੁਣ ਰਹੀ ਸੀ, ਜਿਹੜੀਆਂ ਕਿ ਉਹ ਆਪ ਸਗੋਂ ਉਸ ਨੂੰ ਕਹਿਣੀਆਂ ਚਾਹੁੰਦੀ ਸੀ। ਪਰ ਕੁਦਰਤ ਨੇ ਇਸਤਰੀ ਦਾ ਹਿਰਦਾ ਕਿੰਨਾ ਵਿਸ਼ਾਲ ਬਣਾਇਆ ਹੈ, ਉਸ ਨੂੰ ਕਿੰਨੀ ਗਜ਼ਬ ਦੀ ਸਹਿਣ ਸ਼ਕਤੀ ਦਿੱਤੀ ਹੈ ਕਿ ਉਹ ਸਮੁੰਦਰ ਵਰਗੇ ਅਥਾਹ ਭਾਵ ਤੇ ਪਹਾੜ ਵਰਗੇ ਅਟੱਲ ਖ਼ਿਆਲਾਂ ਨੂੰ ਆਪਣੇ ਸੀਨੇ ਦੇ ਛੋਟੇ ਜਿਹੇ ਭਾਂਡੇ 'ਚ ਬੰਦ ਰੱਖ ਸਕਦੀ ਹੈ। ਕੇਵਲ ਇਹੋ ਇੱਕ ਖ਼ਿਆਲ ਕਰਕੇ ਕਿ ਉਸ ਦਾ ਤੇ ਬਚਨ ਸਿੰਘ ਦਾ ਪ੍ਰੇਮ ਬੇਮੇਲ ਤੇ ਅਸੰਭਵ ਹੈ, ਸੁੰਦਰੀ ਨੇ ਆਪਣੀ ਜ਼ਬਾਨ 'ਤੇ ਮੋਹਰ ਲਾ ਲਈ ਤੇ ਇਸ ਅਰੁਕਵੇਂ ਤੂਫ਼ਾਨ ਨੂੰ ਗਲੇ ਤੋਂ ਉਤਾਂਹ ਆਉਣੋਂ ਰੋਕੀ ਰੱਖਿਆ। ਭਾਵੇਂ ਸੁੰਦਰੀ ਨੇ ਉਪਰੋਕਤ ਪ੍ਰਸ਼ਨ ਇਸ ਲਈ ਕੀਤਾ ਸੀ ਕਿ ਗੱਲ ਕਥ ਦਾ ਵਿਸ਼ਾ ਬਦਲ ਜਾਵੇ, ਪਰ ਬਚਨ ਸਿੰਘ ਇਸ ਸਿਲਸਿਲੇ ਨੂੰ ਮੁੜ ਉੱਥੇ ਹੀ ਲੈ ਆਇਆ। ਉਸ ਨੇ ਮੁੜ ਉੱਥੇ ਬੈਠਦਿਆਂ ਹੋਇਆਂ ਉੱਤਰ ਦਿੱਤਾ, "ਦੇਰ ਲਾ ਕੇ ਆਉਣ ਦਾ ਸਬੱਬ ਵੀ ਸੁੰਦਰੀ ਤੂੰ ਹੀ ਏਂ।"
ਸੰਧਿਆ ਨੂੰ ਰੋਟੀ ਖਾ ਕੇ ਸਿੱਧਾ ਖੂਹ 'ਤੇ ਗਿਆ ਸਾਂ ਤੇ ਉੱਥੇ ਜਿਉਂ ਤੇਰੇ ਖ਼ਿਆਲਾਂ ਵਿੱਚ ਡੁੱਬਾ ਦਸ ਵੱਜ ਗਏ। ਮੇਰੇ ਖ਼ਿਆਲਾਂ ਵਿੱਚ? ਸੁੰਦਰੀ ਨੇ ਹੈਰਾਨੀ ਵਾਲਾ ਮੂੰਹ ਬਣਾ ਕੇ ਦੁਹਰਾਇਆ, ਮੇਰੇ ਖ਼ਿਆਲਾਂ ਵਿੱਚ? ਆਹੋ ਸੁੰਦਰਾਂ, ਤੇਰੇ ਹੀ ਖ਼ਿਆਲਾਂ ਵਿੱਚ। ਇਹੋ ਸੋਚਦੇ ਹੋਵੋਗੇ ਪਈ ਸੁੰਦਰੀ ਨੂੰ ਲਿਆ ਕੇ ਪੁਆੜਾ ਗਲ ਪਾ ਲਿਆ। ਨਹੀਂ, ਇਹ ਨਹੀਂ। ਤੇ ਹੋਰ? ਮੈਂ ਸੋਚਦਾ ਸਾਂ ਕੱਲ੍ਹ ਤੂੰ ਚਲੀ ਜਾਣਾ ਏਂ। ਆਹੋ, ਫਿਰ? ਸੁੰਦਰੀ, ਮੈਂ। ਦੱਸੋ, ਦੱਸੋ, ਸੰਗਦੇ ਕਿਉਂ ਜੇ? ਮੈਂ ਤੈਥੋਂ ਵੱਖ ਨਹੀਂ ਹੋ ਸਕਦਾ। ਮੇਰਾ ਦਿਲ। ਤੁਹਾਡਾ ਦਿਲ? ਹਾਂ, ਤੁਹਾਡਾ ਦਿਲ, ਫੇਰ? ਸੁੰਦਰੀ, ਤੇਰੀ ਉਮਰ ਛੋਟੀ ਏ, ਤੂੰ ਪ੍ਰੇਮ ਤੋਂ ਅਣਜਾਣ ਏਂ। ਜੇ ਤੂੰ ਸਮਝ ਸਕਦੀਉਂ ਪ੍ਰੇਮ ਕੀ ਹੁੰਦਾ ਹੈ ਤੇ ਦੱਸਣ ਤੋਂ ਬਿਨਾਂ ਹੀ ਤੂੰ ਮੇਰੀ ਹਾਲਤ ਸਮਝ ਲੈਂਦੀ। ਮੈਂ ਸਮਝਦੀ ਕਿਉਂ ਨਹੀਂ? ਤੁਸਾਂ ਤੇ ਗਿਆਨੀ ਜੀ ਹੋਰਾਂ ਮੈਨੂੰ ਸਭ ਕੁਝ ਪੜ੍ਹਾਇਆ ਏ, ਫਿਰ ਮੈਂ ਪ੍ਰੇਮ ਨੂੰ ਨਹੀਂ ਜਾਣਦੀ? ਮੈਂ ਜਾਣਦੀ ਆਂ, ਹਰ ਇੱਕ ਨਾਲ ਸਾਨੂੰ ਪ੍ਰੇਮ ਕਰਨਾ ਚਾਹੀਦਾ ਏ। ਗੁਰਬਾਣੀ ਵਿੱਚ ਲਿਖਿਆ ਨਹੀਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭੂ ਪਾਇਓ। ਇਸ ਸਾਦੇ ਜਿਹੇ ਜਵਾਬ ਨੇ ਬਚਨ ਸਿੰਘ ਨੂੰ ਨਿਰੁੱਤਰ ਕਰ ਦਿੱਤਾ, ਕੁਝ ਨਿਰਾਸ਼ ਵੀ। ਪਰ ਉਹ ਫੇਰ ਵੀ ਇੱਕ ਵਾਰੀ ਆਪਣੇ ਖ਼ਿਆਲਾਂ ਦੀ ਲੜੀ ਜਾਰੀ ਰੱਖਦਾ ਹੋਇਆ ਬੋਲਿਆ, ਪਰ ਮੇਰਾ ਮਤਲਬ ਹੋਰ ਪ੍ਰੇਮ ਤੋਂ ਹੈ। ਹੋਰ ਪ੍ਰੇਮ? ਸੁੰਦਰੀ ਨੇ ਫੇਰ ਅੱਗੇ ਵਾਂਗ ਹੈਰਾਨੀ ਨਾਲ ਉਸ ਵੱਲ ਤੱਕ ਕੇ ਕਿਹਾ, ਉਹ ਕਿਹੋ ਜਿਹਾ ਹੁੰਦਾ ਹੈ? ਤੁਸਾਂ ਮੈਨੂੰ ਪੜ੍ਹਾਈ ਵਿੱਚ ਤੇ ਕਦੇ ਦੱਸਿਆ ਨਹੀਂ ਸੀ। ਇਹ ਗੱਲਾਂ ਪੜ੍ਹਾਈ ਵਿੱਚ ਨਹੀਂ ਦੱਸੀਆਂ ਜਾਂਦੀਆਂ। ਅੱਛਾ, ਸਕੂਲਾਂ ਕਾਲਜਾਂ ਵਿੱਚ? ਨਹੀਂ ਸ਼ੁਦੈਣੇ, ਨਹੀਂ, ਤੂੰ ਤੇ ਨਿਰੀ ਪੁਰੀ ਬੱਸ। ਤੇ ਤੁਸੀਂ ਫੇਰ ਦੱਸਦੇ ਕਿਉਂ ਨਹੀਂ? ਬਚਨ ਸਿੰਘ ਨੂੰ ਜਦ ਹੋਰ ਕੋਈ ਇਲਾਜ ਨਾ ਲੱਭਿਆ ਤਾਂ ਉਸ ਨੂੰ ਹੋਰ ਸਰਲ ਢੰਗ ਨਾਲ ਆਪਣੇ ਖ਼ਿਆਲ ਪ੍ਰਗਟ ਕਰਨ ਲਈ ਕਿਹਾ, ਅੱਛਾ, ਇਸ ਗੱਲ ਨੂੰ ਛੱਡ, ਤੂੰ ਦੱਸ ਕੱਲ੍ਹ ਚਲੀ ਜਾਣਾ ਏ? ਆਹੋ, ਬਾਬੇ ਸੁਨੇਹਾ ਜੋ ਭੇਜਿਆ ਸੀ। ਤੇ ਜੇ ਸੁਨੇਹਾ ਨਾ ਭੇਜਦੇ ਤਾਂ? ਫੇਰ ਨਾ ਜਾਂਦੀ। ਅੱਛਾ, ਪਰ ਉੱਥੇ ਜਾ ਕੇ ਮੈਨੂੰ ਕਦੇ-ਕਦੇ ਯਾਦ ਕਰਿਆ ਕਰੇਂਗੀ? ਤੁਸੀਂ ਨਾ ਆਇਆ ਕਰੋਗੇ? ਨਹੀਂ। ਨਹੀਂ? ਸੁੰਦਰੀ ਨੇ ਅਸਹਿ ਜਿਹੀ ਪੀੜ ਦਾ ਅਨੁਭਵ ਕਰਦਿਆਂ ਹੋਇਆਂ ਕਿਹਾ, ਕਿਉਂ, ਤੇ ਮੈਨੂੰ ਪੜ੍ਹਾਊ ਕੌਣ? ਪੜ੍ਹਾਈ ਦਾ ਮੈਂ ਕੋਈ ਹੋਰ ਪ੍ਰਬੰਧ ਕਰ ਦਿਆਂਗਾ। ਮੈਂ ਨਹੀਂ ਪੜ੍ਹਨਾ ਕਿਸੇ ਹੋਰ ਕੋਲੋਂ। ਤੇ ਹੋਰ ਬਹੁਤਾ ਪੜ੍ਹ ਕੇ ਕਰਨਾ ਕੀ ਏ? ਗੁਰਮੁਖੀ ਤੂੰ ਚੰਗੀ ਤਰ੍ਹਾਂ ਪੜ੍ਹ ਲਿਖ ਸਕਣੀ ਏਂ। ਬਾਣੀਆਂ ਵੀ ਤੈਨੂੰ ਬਹੁਤ ਸਾਰੀਆਂ ਯਾਦ ਨੇ। ਤੁਸੀਂ ਤੇ ਆਪੇ ਕਹਿੰਦੇ ਸੀ, ਤੈਨੂੰ ਦਸਵੀਂ ਤੱਕ ਪੜ੍ਹਾਵਾਂਗੇ। ਜੇ ਤੇਰੀ ਹੋਰ ਪੜ੍ਹਨ ਦੀ ਸਲਾਹ ਹੋਈ ਤਾਂ ਤੈਨੂੰ ਕਿਸੇ ਸ਼ਹਿਰ ਦੀ ਕੰਨਿਆ ਪਾਠਸ਼ਾਲਾ ਵਿੱਚ ਦਾਖ਼ਲਾ ਕਰਾ ਦਿਆਂਗੇ। ਤੇ ਤੁਸੀਂ ਵੀ ਉੱਥੇ ਜਾ ਕੇ ਹੀ ਰਹੋਗੇ? ਮੈਂ, ਮੈਂ ਕਿਸ ਤਰ੍ਹਾਂ ਰਹਿ ਸਕਦਾ ਆਵਾਂ ਘਰ ਛੱਡ ਕੇ ਹੋਰ ਕਿਤੇ? ਸੁੰਦਰੀ ਚੁੱਪ ਹੋ ਗਈ, ਮਾਨੋ ਉਸ ਨੇ ਕੋਈ ਗ਼ਲਤ ਸਵਾਲ ਕੀਤਾ ਸੀ। ਬਚਨ ਸਿੰਘ ਨੇ ਫੇਰ ਕਹਿਣਾ ਸ਼ੁਰੂ ਕੀਤਾ, ਸੁੰਦਰੀ, ਤੂੰ ਮੇਰੇ ਕੋਲ ਨਹੀਂ ਰਹਿਣਾ ਚਾਹੁੰਦੀ? ਤੁਹਾਡੇ ਕੋਲ? ਤੁਹਾਡੇ ਕੋਲ ਲੋਕੀਂ ਮੈਨੂੰ ਰਹਿਣ ਦੇਣਗੇ? ਅੱਛਾ ਸੁੰਦਰੀ, ਤੂੰ ਮੈਨੂੰ ਪਿਆਰ ਨਹੀਂ ਕਰਦੀ? ਪਿਆਰ ਦਾ ਨਾਂ ਸੁਣਦਿਆਂ ਹੀ ਸੁੰਦਰੀ ਦੇ ਬੁੱਲ੍ਹਾਂ 'ਤੇ ਮਿੱਠੀ ਜਿਹੀ ਮੁਸਕਰਾਹਟ ਆ ਗਈ ਤੇ ਉਸਦੇ ਮੋਢੇ ਨਾਲ ਸਿਰ ਜੋੜ ਕੇ ਕਹਿਣ ਲੱਗੀ, ਤੁਸੀਂ, ਤੁਸੀਂ, ਮੈਂ। ਤੇ ਉਹ ਕੋਸ਼ਿਸ਼ ਕਰਦੀ ਹੋਈ ਵੀ ਆਪਣੇ ਵਾਕ ਨੂੰ ਪੂਰਾ ਨਾ ਕਰ ਸਕੀ। ਪਰ ਬਚਨ ਸਿੰਘ ਨੂੰ ਆਪਣੇ ਪ੍ਰਸ਼ਨ ਦਾ ਪੂਰਾ-ਪੂਰਾ ਉੱਤਰ ਮਿਲ ਗਿਆ। ਸੁੰਦਰੀ ਦੇ ਅੰਗ-ਅੰਗ ਵਿੱਚੋਂ ਡੁੱਲ੍ਹ ਰਹੇ ਪ੍ਰੇਮ-ਪ੍ਰਵਾਹ ਨੇ ਬਚਨ ਸਿੰਘ ਨੂੰ ਖੀਵਾ ਕਰ ਦਿੱਤਾ। ਦੋਵੇਂ ਪ੍ਰੇਮੀ-ਪ੍ਰੇਮਿਕਾ ਇੱਕ ਦੂਜੇ ਨੂੰ ਕਹਿਣ ਲਈ ਜੋ ਕੁਝ ਦਿਲਾਂ ਵਿੱਚ ਲਾਈ ਬੈਠੇ ਸਨ, ਉਹ ਸਭ ਕੁਝ ਜਿਉਂ ਦਾ ਤਿਉਂ ਹੀ ਭਰਿਆ ਰਿਹਾ ਤੇ ਉਹਨਾਂ ਨੂੰ ਇਸ ਦੇ ਫੋਲਣ ਵਿਖਾਣ ਦੀ ਲੋੜ ਹੀ ਨਾ ਰਹੀ। ਦੋਵੇਂ ਅਨੁਭਵ ਕਰ ਰਹੇ ਸਨ ਕਿ ਉਹ ਅਸਲ ਵਿੱਚ ਦੋ ਨਹੀਂ, ਇੱਕ ਹਨ। ਇਸ ਤੋਂ ਬਾਅਦ ਬਚਨ ਸਿੰਘ ਨੇ ਘੜੀ ਦੇਖੀ ਤਾਂ ਢਾਈ ਵੱਜ ਚੁੱਕੇ ਸਨ। ਉਸ ਨੇ ਕਿਹਾ, ਚੰਗਾ ਸੁੰਦਰੀ, ਹੁਣ ਸੌਂ ਜਾ, ਰਾਤ ਬਹੁਤ ਬੀਤ ਗਈ ਏ, ਢਾਈ ਵੱਜ ਗਏ ਨੇ। ਤੇ ਇਸ ਤੋਂ ਬਾਅਦ ਉਸ ਨੇ ਸੁੰਦਰੀ ਦਾ ਹੱਥ ਚੁੰਮ ਲਿਆ। ਬੁੱਲ੍ਹਾਂ ਦੀ ਛੋਹ ਨੇ ਸੁੰਦਰੀ ਨੂੰ ਇੰਨਾ ਬੇਸੁੱਧ ਕਰ ਦਿੱਤਾ ਕਿ ਬਚਨ ਸਿੰਘ ਕਿਹੜੇ ਵੇਲੇ ਚਲਾ ਗਿਆ, ਉਸ ਨੂੰ ਪਤਾ ਹੀ ਨਾ ਲੱਗਾ।